ਚੇਲਾ ਲੁੱਟੂ ਮੇਲਾ, ਲੁੱਟੂ ਮੇਲਾ, ਇੱਕ ਮੁੰਡਾ ਗਿਆ ਓਏ। ਇੱਕਾਂ ਦਾ ਗੁਲਜ਼ਾਰੀ ਖੇਡ ਮੈਦਾਨ 'ਚ ਰੇਡ ਪਾਉਣ ਨੂੰ ਵਧਿਆ ਹੋਇਆ ਹੈ। ਚਾਰ ਤਿਆਰ ਨੇ। ਆਹ ਕੌਣ ਹੈ? ਇਹ ਟਾਰਜਨ ਹੈ, ਇਹਦਾ ਗੁਰਦਿੱਤ ਨਾਮ ਹੈ। ਉਹ ਭਿੱਖੀ ਵੰਡੀਆਂ ਤੱਕ ਦੇ ਖੇਡ ਮੈਦਾਨ ਦੇ ਵਿੱਚ ਗੱਭਰੂ ਡੱਕ ਲੈਣ ਦੀ ਕੋਸ਼ਿਸ਼ ਕਰਦਾ ਹੈ। ਜੀਵਣਾ ਭੱਜ ਲਾ, ਭੱਜ ਲਾ, ਭੱਜ ਲਾ, ਭੱਜ ਲਾ।
ਨੇ ਕਬੱਡੀ ਖੇਡ ਮੈਦਾਨ ਦੇ ਵਿੱਚ ਹੈ ਮੇਰੇ ਪੰਜਾਬੀ ਵੀਰੋ। ਏਕਮਾ ਗਵਾਂਢੀ ਹੈ, ਹੈ ਅਰਾਤਾ। ਆਓ ਸਾਹਮਣੇ ਏਕਮ ਪ੍ਰਤਾਪਪੁਰ ਦੀ।
ਤਾਂ ਵੀਰ ਕਹਿੰਦਾ ਵੀ ਮਾਲਕ ਨੇ ਮਿਹਰ ਕੀਤੀ ਹੈ। ਆਹ ਸਾਹਮਣੇ ਕਬੱਡੀ ਦੇ ਗਰਾਊਂਡ 'ਚ ਸੁੱਗਿਆਂ ਵਾਲਾ ਟਾਵਰ ਹੈਪੀ ਸੋਚ ਗਿਆ। ਮਿੰਟੋ ਨੰਬਰਦਾਰ ਕੈਨੇਡਾ ਬਗੀਚੇ ਇਟਲੀ ਨੇ ਸੰਦੇ। ਸ੍ਰੀ ਅਕਾਲ।
ਸੁਖਚੈਨ ਸੁੱਗਾ ਜੀ ਬਹੁਤ ਤੁਹਾਡੇ ਮਾਣ ਪਿਆਰ ਪੁੱਜਦਾ ਕਰਦੇ ਆ, ਬਾਬਾ ਤਰਸੇਮ ਸਿੰਘ ਜੀ ਦੇ ਸੁਪੁੱਤਰ।
ਪਰ ਹੁਣ ਖੇਡ ਕਬੱਡੀ ਦੇ ਵਿੱਚ ਇਹ ਗੁਲਜ਼ਾਰੀ ਦੀ ਬੱਲੇ ਬੱਲੇ ਹੈ। ਆਹ ਸਾਹਮਣੇ ਗੁਲਜ਼ਾਰੀ ਚੱਕ ਸਿਕੰਦਰ ਦੀ ਧਰਤੀ ਦਾ, ਇੱਕ ਕੰਨੀ ਤੇ ਟਾਰਜਨ ਲੱਗਿਆ ਹੁੰਦਾ। ਆਹ ਦੁਨੀਆ ਦੇ ਵੱਡੇ ਮੱਲ ਹੈ, ਨਾਲ ਸੁੱਗਿਆਂ ਦਾ ਟਾਵਰ ਤੇ ਕਲਸਾਂ ਦੀ ਧਰਤੀ ਦਾ ਗੁਰਬੀਰ ਕਰਦਾ ਹੈ ਵੱਡੀ ਕੋਸ਼ਿਸ਼ ਮੇਰੇ ਪੰਜਾਬੀ ਵੀਰੋ। ਬਿੰਦਰ ਸਾਡਾ ਯੂਏਈ ਦੁਬਈ ਤੋਂ ਲਾਈਵ ਤੱਕ,
ਜਿਨ੍ਹਾਂ ਨੇ ਵੱਡੇ ਪੱਧਰ ਤੇ ਉਗਰਾਹੀਆਂ ਦਿੱਤੀਆਂ, ਗੁਰੂ ਦਾ ਖਾਲਸਾ ਕਹਿੰਦੇ ਖੇਡ ਮੈਦਾਨ ਦੇ ਕਬੱਡੀ ਕਬੱਡੀ ਕਰਦਾ।
ਲਓ ਗੁਰਲਾਲ ਇਸ ਸਮੇਂ ਖੇਡ ਮੈਦਾਨ 'ਚ ਕਹਿੰਦੇ ਫਤਿਹਾਬਾਦੀਆ ਰੇਡ ਪਾਉਣ ਨੂੰ ਵਧਿਆ ਹੋਇਆ ਹੈ। ਉਧਰ ਸਾਡਾ ਗੁਰਜਿੰਦਰ ਕਹਿੰਦੇ ਯੂਏਈ ਦੁਬਈ, ਸਰਦਾਰ ਮੰਗਲ ਸਿੰਘ ਦਾ ਸੁਪੁੱਤਰ ਹੈ, ਵੱਡਾ ਧੰਨਵਾਦ ਹੈ। ਆਹ ਤੱਕ ਦੇ ਖੇਡ ਮੈਦਾਨ 'ਚ ਗੱਭਰੂ ਕਹਿੰਦੇ ਪੁਆਇੰਟ ਇਸ ਸਮੇਂ ਧਾਵੀ ਦੇ ਹਿੱਸੇ ਜੁੜਦਾ ਹੈ। ਲੰਮਾ ਪੈਂਡਾ ਤੈਅ ਕਰਕੇ ਕਹਿੰਦੇ ਆਇਆ, ਸੁਖਮਨ ਨੇ ਟਰਾਈ ਕੀਤੀ ਹੈ, ਪਰ ਪੁਆਇੰਟ ਕਹਿੰਦੇ ਧਾਵੀ ਦੇ ਹਿੱਸੇ ਜੁੜਦਾ ਹੈ। ਇੱਕ ਬੇਨਤੀ ਹੈ, ਕਿਰਪਾ ਕਰਕੇ ਲਾਈਵ ਤੋਂ ਸਾਈਡ ਦੇ ਦਿਓ। ਲਓ ਬਾਕੀਪੁਰੀਆ ਗੁਰਦਾਸ ਇਸ ਸਮੇਂ ਖੇਡ ਮੈਦਾਨ 'ਚ ਰੇਡ ਪਾਉਣ ਨੂੰ ਵਧਿਆ ਹੋਇਆ।
ਲਓ ਸਾਹਮਣੇ ਗੁਰਦਾਸ ਬਾਕੀਪੁਰੀਏ ਦੀ ਰੇਡ ਤੇ ਹਰੀ ਦੇ ਨਾਲ ਟੱਕਰ ਹੋਈ ਮੇਰੇ ਪੰਜਾਬੀ। ਪਾਣੀ ਆ ਗਿਆ, ਪਹਿਲਾਂ ਚੈੱਕ ਕਰ ਲਿਆ ਕਰੋ ਯਾਰ ਪਲੇਅਰ ਵੀ।
ਜਿਹੜੀ ਚੀਜ਼ ਨਹੀਂ ਉਹਦੀ ਮੰਗ ਕਰੀਏ ਵੀ ਆ। ਕਟੋਰੇ ਵਾਲਾ ਕਹਿੰਦੇ ਰਾਜੂ ਕਬੱਡੀ ਕਬੱਡੀ ਕਰਦਾ ਹੈ। ਏਕਮ ਦੇ ਚਰਚੇ ਦੁਨੀਆ ਭਰ ਦੇ ਵਿੱਚ ਹੈ, ਨਾਲ ਪੱਧਰੀ ਦਾ ਹੈਪੀ ਹੈ ਮੇਰੇ ਪੰਜਾਬੀ ਵੀਰੋ। ਤੇਗ ਲਾ ਲਈ ਜਦੋਂ ਪੁੱਤਰਾਂ ਦੀ ਆਈ, ਸੀਨੇ ਤੇਗ ਲਾ ਲਈ ਜਦੋਂ ਪੁੱਤਰਾਂ ਦੀ ਆਈ।
ਯਾਦ
ਲਓ ਸਿਰੇ ਦੀ ਟੱਕਰ ਖੇਡ ਮੈਦਾਨ 'ਚ ਤਿੰਮੋ ਵਾਲੀਏ ਦੀ ਰੇਡ ਹੈ। ਲੈ ਵੀ ਟਾਵਰਾ, ਆਹ ਟਾਵਰਾ ਦੁਨੀਆ ਵੇਂਹਦੀ ਹੈ, ਤੇਰੇ ਚਾਚੇ ਤਾਏ ਵੀ ਆਏ ਆ, ਉਹ ਵੀ ਆਇਆ ਜਿਹਨਾਂ ਦਾ ਤੂੰ ਚਾਚਾ ਤਾਇਆ ਲੱਗਦਾ, ਉਹ ਵੀ ਆਏ ਹੋਏ ਆ ਜਿਹਨਾਂ
ਕਰ ਗਏ ਪੁਆਇੰਟ ਕਹਿੰਦੇ ਧਾਵੀ ਰੇਸੇ। ਆ ਮੁੰਡੇ ਦਾ ਵਰਪਾਲ ਪਿੰਡ ਹੈ ਗੱਭਰੂ, ਜਿਹੜਾ ਹੁਣ ਖੇਡ ਮੈਦਾਨ ਦੇ ਰੇਡ ਪਾਉਣ ਨੂੰ ਵਧਿਆ। ਚਾਰ ਤਿਆਰ ਹੈ। ਇੱਕ ਨਹੀਂ ਤੇ ਕਹਿੰਦੇ ਗੁਰਭੇਜ ਸਿੰਘ ਦਾ ਸੁਪੁੱਤਰ ਪੱਧਰੀ ਆ ਲੱਗਾ ਹੋਇਆ ਹੈ। ਇੱਕ ਨਹੀਂ ਸੁਖਮਨ ਨੇ ਮੱਲੀ ਹੋਈ ਹੈ। 2 ਨੰਬਰ ਤੇ ਭਿੱਖੀ ਵਿੰਡੀਆ, ਇੱਕ ਉਹ ਹੈ ਜਿਹਦੀ ਦੁਨੀਆ ਦੀਵਾਨੀ ਹੈ। ਆਹ ਭਿੱਖੀ ਵਿੰਡੀਆ ਗੱਭਰੂ ਖੇਡ ਮੈਦਾਨ ਦੇ ਵਿੱਚ ਅੱਗੇ ਹੋ ਕੇ ਡੱਕਣ ਦੀ ਗੱਲ ਕਰਦਾ ਹੈ ਕਿ ਅੱਗੇ ਖੜ ਕੇ ਹੌਸਲਾ ਕਰਕੇ ਭੂਤਰਿਆ ਸਾਧ ਸਿੰਘਾਂ ਤੋਂ ਫੜ ਕੇ ਤੰਗੀ ਲਾਉਣੀ ਪੈਂਦੀ ਹੈ। ਦੁਨੀਆ ਐਵੇਂ ਤਾਂ ਨਹੀਂ
ਜਾਂਦੀ ਹੈ। ਸੁਖਦੇਵ ਸਿੰਘ ਜੀ ਸਾਡੇ ਹਜੂਰ ਸਾਹਿਬ ਵਾਲਿਆਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਹੈ। ਵੱਡੀ ਟਰਾਂਸਪੋਰਟ ਹੈ, ਜਦੋਂ ਵੀ ਸੰਗਤ ਹਜੂਰ ਸਾਹਿਬ ਦੀ ਧਰਤੀ ਤੇ ਜਾਂਦੀ ਹੈ, ਚਾਹੇ ਸੁੱਗੇ ਦੀ ਚਾਹੇ ਕੋਈ ਵੀ ਆਂਢ ਗੁਆਂਢ ਤੋਂ, ਤੇ ਸਾਡਾ ਵੀਰ ਬਹੁਤ ਕਹਿੰਦੇ ਸੇਵਾ ਸੰਭਾਲ ਕਰਦਾ ਹੈ।
ਆਪਾਂ ਦਿਲ ਦੀਆਂ ਗਹਿਰਾਈਆਂ ਧੰਨਵਾਦ ਕਰਦੇ ਹਾਂ। ਕਹਿੰਦਾ ਵੀ ਗੁਰਿੰਦਰ ਦੇ ਲਈ 5000 ਮੇਰੇ ਵੱਲੋਂ ਅਨਾਉਂਸ ਕਰ ਦਿਓ, ਗੁਰਿੰਦਰ ਸੁੱਗੇ ਦੇ ਲਈ 5000। ਸੇਵਕ ਆਪਾਂ ਸੁਖਦੇਵ ਵੀਰ ਦਾ ਧੰਨਵਾਦ ਕਰਦੇ ਆ।
ਵੱਲ ਧਿਆਨ ਤੱਕ ਦੇ ਖੇਡ ਮੈਦਾਨ। ਇਹ ਕਹਿੰਦੇ ਟਾਰਜਨ ਹੈ, ਇਹ ਗੁਰਦੇਤਾ ਕਿਸ਼ਨਗੜੀਆ, ਪਰ ਪੁਆਇੰਟ ਕਹਿੰਦੇ ਅਸਲ ਵਿੱਚ ਜਾਫੀ ਦੇ ਹਿੱਸੇ ਨੂੰ ਵਾਧਾ ਹੋਇਆ। ਸਾਹਮਣੇ ਚਾਰ ਤਿਆਰ ਬਰ ਤਿਆਰ ਨੇ ਤੇ ਗੱਭਰੂ ਛਾ ਜਾਂਦੇ ਜਿਹੜੇ ਲਾਉਂਦੇ ਮਿਹਨਤ ਉੱਠ ਕੇ, ਧੰਨ ਜ਼ੋਰ ਜਵਾਨੀ ਦਾ ਲੈ ਦੇਣ ਭਰਿਆ ਮੇਲਾ ਲੁੱਟ ਕੇ। ਇਹ ਅੜੀਅਲ ਘੋੜੇ ਨੇ ਬੇਟੇ ਕਰ ਹੀ ਜਾਂਦੇ ਨੇ ਮਨ।
ਰਾਜਾ ਖੇਲਾ ਕਹਿੰਦਾ ਹੱਟ ਪਿੱਛੇ ਲੁੱਡੀਆਂ ਪਾਉਂਦੀ ਫਿਰੇ ਜਵਾਨੀ, ਔਰ ਰਾਜਾ ਖੇਲਾ ਕਹਿੰਦਾ ਹੱਟ ਪਿੱਛੇ ਲੁੱਡੀਆਂ ਪਾਉਂਦੀ ਫਿਰੇ ਜਵਾਨੀ। ਅਗਲੀ ਤੇ ਨਾਲ ਮਲੂਕਾ ਸਾਡਾ ਵੀਰ ਹੈ, ਬਹੁਤ ਵੱਡੇ ਮਾਣ ਪਿਆਰੇ ਨਾਲ ਬੋਲਾਂ ਦੇ ਲਈ ਪੁੱਜਦਾ ਕੀਤੇ ਆ। ਦਿਲ ਦੀਆਂ ਗਹਿਰਾਈਆਂ ਧੰਨਵਾਦ ਹੈ। ਬਗੀਚਾ ਇਟਲੀ ਤੋਂ ਲਾਈਵ ਤੱਕੀ ਜਾਂਦਾ ਹੈ, ਹੈਪੀ ਸੋਹਲ ਯੂਰਪ ਦੀ ਧਰਤੀ ਤੋਂ ਲਾਈਵ ਤੱਕੀ ਜਾਂਦਾ। ਸਾਰੇ ਵੀਰਾਂ ਦਾ ਧੰਨਵਾਦ। ਟਾਰਜਨ ਤੇ ਇਧਰਲੇ ਪਾਸੇ ਟਾਵਰ ਦੇ ਨਾਲ
ਇਹ ਤੋਂ ਚੱਲ ਕੇ ਆਇਆ ਗੋਪੀ ਨੇ ਵੀ ਪਲੇਅਰ ਅੱਜ ਸੱਦੇ ਆ ਤੇ ਐਨ ਕਹਿੰਦੇ ਪੰਜਾਬ ਤੇ ਕਬੱਡੀ ਦੇ ਪਲੇਅਰਾਂ ਦੀ ਕਹਿੰਦੇ ਲਾਈਨ ਲੱਗੀ ਹੋਈ ਹੈ। ਆਹ ਤੱਕਦੇ ਕਹਿੰਦੇ ਦੁੱਲਾ ਗੱਗੋ ਬੂਹੇ ਪਿੰਡ ਵਾਲਾ ਖੇਡ ਮੈਦਾਨ ਜਿਹਦਾ ਸਨਮਾਨ ਸਰਵਣ ਔਲਖ, ਹਰਿੰਦਰ ਸਾਹਿਬ ਦਿਆਲ ਜਰਮਨੀ, ਲਾਲੀ ਜਰਮਨੀ ਵਾਲੇ ਕਹਿੰਦੇ ਵੱਡੇ ਪੱਧਰ ਤੇ ਨਰਵੀਰ ਸਰਪੰਚ ਜੀ ਬਹੁਤ ਵੱਡੇ ਮਾਣ ਪਿਆਰ ਪੁੱਜਦਾ ਕਰਦੇ ਆ। ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਹੈ। ਸ਼ਿਕਾਰ ਮਾਸ਼ੀਆਂ ਵਾਲਾ ਕਹਿੰਦੇ ਸਿੱਖ ਸਰਦਾਰ ਖੇਡ ਮੈਦਾਨ ਦੇ ਵਿੱਚ ਦੀਪ ਆਹ ਕਹਿੰਦੇ ਲੁੱਡੀਆਂ ਪਾਉਂਦਾ ਫਿਰਦਾ ਖੇਡ ਮੈਦਾਨ ਦੇ ਵਿੱਚ। ਟੱਕਰ ਕਹਿੰਦੇ ਜੌੜਿਆਂ ਵਾਲੇ ਦੇ ਨਾਲ ਹੈ।
ਗੁਰਲਾਲ ਕਹਿੰਦੇ ਫਤਿਹਾਬਾਦੀਆ, ਕਹਿੰਦੇ ਕੰਮੋਂ ਫਤਿਹਾਬਾਦੀਏ ਦਾ ਚੰਡਿਆ ਹੋਇਆ ਚੇਲਾ ਖੇਡ ਮੈਦਾਨ ਦੇ ਅਗਲੀ ਰੇਡ ਪਾਉਣ ਨੂੰ ਵਾਧਾ ਹੋਇਆ।
ਗੋਇੰਦਵਾਲ ਸਾਹਿਬ ਦਾ ਏਰੀਆ।
ਚਾਰ ਤਿਆਰ ਬਰ ਤਿਆਰ। ਆਹ ਗੱਭਰੂ ਕਹਿੰਦੇ ਸੋਹਣਾ, ਇਹ ਵੀ ਰਾਜਸਥਾਨ ਤੋਂ ਚੱਲ ਕੇ ਆਇਆ। ਇਹਦਾ ਜ਼ਿਲ੍ਹਾ ਬੀਕਾਨੇਰ ਹੈ। ਘੱਟੋ ਘੱਟ 450 ਕਿਲੋਮੀਟਰ ਦਾ ਪੈਂਡਾ ਤੈਅ ਕਰਕੇ ਅੱਜ ਕਹਿੰਦੇ ਸੋਗੇ ਦੀ ਧਰਤੀ ਤੇ ਪੁੱਜਿਆ। ਇਹ ਗੋਪੀ ਦੇ ਸੱਦੇ ਤੇ ਪੁੱਜਿਆ ਤੇ ਪੁਆਇੰਟ ਕਹਿੰਦੇ ਧਾਵੀ ਦੇ ਸੇ। ਹਾਂਜੀ, ਗੱਭਰੂ ਪਾ ਅਗਲੀ ਰੇਡ।
ਵੱਡਾ
ਸੰਦੀਪ ਬੁੱਟਰ ਸੇਵਕ ਭਗਵਾਨਪੁਰ ਸੈਵਨ ਸਾਡਾ ਵੀਰ ਚਮਕੌਰ ਸਰਪੰਚ ਜਗਰੂਪ ਇੰਗਲੈਂਡ ਜਰਮਨ ਸਾਡਾ ਵੀਰ ਆ ਕਹਿੰਦੇ ਵੀ 2100 ਦੇ ਦੋ ਜੱਫੇ ਆਪਾਂ ਟਾਵਰ ਦੇ ਕਰਨੇ ਆ। ਆਹ ਸਾਹਮਣੇ ਇਧਰਲੇ ਪਾਸੇ ਗੁਲਜ਼ਾਰੀ ਚੱਕ ਸਿਕੰਦਰ ਦੀ ਧਰਤੀ ਦਾ ਜੌੜਿਆਂ ਵਾਲੇ ਦੇ ਨਾਲ ਕਰ ਮੁਕਾਬਲਾ। ਤੇ ਇਹ ਮਲੂਕਾ ਸਾਡਾ ਵੀਰ ਕਹਿੰਦਾ ਵੀ 500 ਸਾਡੇ ਵੱਲੋਂ ਪਾ ਕੇ 2500 ਕਰ ਦਿਓ। ਇੱਧਰ ਕਹਿੰਦੇ ਮੁੰਡਾ ਫਿਰੋਜ਼ਪੁਰੀ ਆ ਕਟੋਰੇ ਵਾਲਾ ਸੁੱਗਾ ਸਾਹਿਬ ਕਬੱਡੀ ਕਬੱਡੀ ਕਰਦਾ।
ਕਟੋਰੇ ਵਾਲਾ ਕਹਿੰਦੇ ਕਬੱਡੀ ਕਬੱਡੀ ਕਰਦਾ ਤੇ ਪੁਆਇੰਟ ਇਸ ਸਮੇਂ ਦਾ ਗੁਰਦਾਸ ਨਾਮ ਫਿਰ ਇਸ ਸਮੇਂ ਰੇਡ ਪਾਉਣ ਨੂੰ ਵਾਧਾ ਹੈ। ਯਾਦ ਟ੍ਰਾਂਸਫਰ USA ਦੇ ਭਰਾਵਾਂ ਦਾ ਵੱਡਾ ਧੰਨਵਾਦ ਹੈ। ਨੰਬਰਦਾਰਾਂ ਦਾ ਲਾਣਾ ਕਹਿੰਦੇ USA ਵਸਦਾ। ਆਹ ਮੁੰਡਾ ਕਹਿੰਦੇ ਬਾਕਰਪੁਰੀ ਬਾਕੀਪੁਰੀਆ ਯਾਦ ਟਰਾਂਸਪੋਰਟ ਵਾਲਿਆਂ ਦਾ ਪੇਂਡੂ ਖੇਡ ਮੈਦਾਨ ਦੇ ਵਿੱਚ ਪਾ ਕਬੱਡੀ ਤੇ ਪੁਆਇੰਟ ਪਿੰਕੋਵਾਲ ਦੀ ਚਾਲ ਕਰ ਗਏ। ਉਧਰ ਸਾਡਾ ਵੀਰ ਕਹਿੰਦੇ ਦੇਸਾਂ ਸੁਰ ਸਿੰਘੀਆਂ ਦੇ ਨਾਲ ਹਰਜਿੰਦਰ ਸਿੰਘ ਜੀ ਪੰਜਾਬ ਰਾਜ ਬਿਜਲੀ ਬੋਰਡ
ਪੰਜਾਬ ਵਾਲੇ ਪੁੱਜੇ ਹੋਏ ਆ। ਸਾਰੇ ਵੀਰਾਂ ਦਾ ਦਿਲ ਦੀ ਗਹਿਰਾਈਆਂ ਧੰਨਵਾਦ ਹੈ। ਲਾਈਵ ਵਾਲੇ ਕੈਮਰੇ ਤੋਂ ਆਪਾਂ ਥੋੜਾ ਥੋੜਾ ਪਾਸੇ ਹਟ ਜਾਈਏ, ਲਾਈਵ ਵਾਲੇ ਭਰਾ ਨੂੰ ਆਪਾਂ ਜਿਹੜਾ ਖੁੱਲਾ ਛੱਡ ਦਈਏ, ਕਿਉਂਕਿ ਦੀਆਂ ਗਹਿਰਾਈਆਂ ਤੋਂ ਧੰਨਵਾਦ ਹੈ। ਆਓ ਸਾਹਮਣੇ ਕੀਪਾ ਕਹਿੰਦੇ ਨੌਜਵਾਨ ਤਿੰਮੂ ਵਾਲੇ ਆ, ਟਾਵਰਾ ਮੇਲਾ ਲੰਘਦਾ ਜਾਂਦਾ ਜਾਂ ਕਹਿੰਦੇ ਗੁਰਦਿੱਤ ਕਿਸ਼ਨਗੜੀਏ ਨੂੰ ਦੁਨੀਆ ਦਾ ਵੱਡਾ ਮੱਲ ਹੈ। ਆਹ ਸਾਹਮਣੇ ਪਰ ਕੀਪਾ ਨੌਜਵਾਨ
ਦੋ ਟਾਵਰ ਦੇ ਜੱਫਿਆਂ ਦੇ ਵਿੱਚੋਂ 500 ਰੁਪਈਆ ਮਿੰਟੂ ਨੰਬਰਦਾਰ ਰਾਣੀ ਵਾਲਾ ਕੈਨੇਡਾ ਵਾਲਾ ਕਹਿੰਦਾ ਵੀ ਸੋਗਿਆ ਮੇਰੇ ਵੱਲੋਂ ਪਾ ਦੇ ਟਾਵਰ ਦੇ ਜੱਫਿਆਂ ਦੇ ਵਿੱਚ। ਮੇਰੇ ਖਿਆਲ ਰਾਸ਼ੀ 3000 ਹੋ ਗਈ ਹੈ। ਆਹ ਭਿੱਖੀ ਵੰਡੀਆਂ ਤੱਕ ਦੇ ਖੇਡ ਮੈਦਾਨ ਦੇ ਵਿੱਚ ਗੱਭਰੂ ਡੱਕ ਲੈਣ ਦੀ ਕੋਸ਼ਿਸ਼ ਕਰਦਾ। ਜੀਵਨਾ ਭੱਜ ਲਾ ਭੱਜ ਲਾ ਭੱਜ ਲਾ ਭੱਜ ਲਾ, ਘੜੀ ਦੀਆਂ ਸੂਈਆਂ ਟਿਕ ਟਿਕ ਟਿਕ।
ਤੇ ਸਾਡੇ ਸੁੱਖ ਸਰਪੰਚ ਦੇ ਨਾਲ ਉਹਨਾਂ ਦਾ ਵੀਰ ਹੈ ਹਰਜਿੰਦਰ ਸਿੰਘ ਜੀ ਜਿੰਦਾ, ਉਧਰਲੇ ਪਾਸੇ ਨਾਲ ਗੁੱਪੀ ਵੀਰ ਹੈ। ਸਾਡੇ ਸਰਪੰਚਾਂ ਵੱਲੋਂ ਫਿਰ ਤੋਂ ਬਹੁਤ ਵੱਡੀਆਂ ਗਹਿਰਾਈਆਂ ਤੋਂ ਧੰਨਵਾਦ ਸਾਡੇ ਛੋਟੇ ਵੀਰ ਦਾ, ਬਹੁਤ ਤੁਹਾਡੇ ਮਾਣ ਪਿਆਰੇ ਨਾਲ ਬੋਲਾਂ ਦੇ ਲਈ ਪੁੱਜਦਾ ਕੀਤੇ ਹੈ। ਆਹ ਸਾਹਮਣੇ ਕਬੱਡੀ ਦੇ ਗਰਾਊਂਡ ਵਿੱਚ ਦੁੱਲਾ ਕਹਿੰਦੇ ਕਬੱਡੀ ਕਬੱਡੀ ਕਰਦਾ। ਆਹ ਸਾਹਮਣੇ ਗੱਗੋ ਬੋਹੇ ਦੀ ਧਰਤੀ ਹੈ, ਬਾਬਾ ਵੀਰ ਖਾਂ ਸਿੰਘ ਤੇ ਮਹਿਤਾਬ ਸਿੰਘ ਦੀ ਗੱਲ ਚੱਲਦੀ। ਮੇਰੇ ਪੰਜਾਬੀ ਵੀਰੋ, ਚੱਪੇ ਚੱਪੇ ਤੇ ਸ਼ਹੀਦਾਂ ਦਾ ਖੂਨ ਡੁੱਲਿਆ ਹੋਇਆ। ਦੀਪ ਦੀ ਰੇਡ ਤੇ ਸੁੱਗਾ ਸਾਹਮਣੇ
ਦੀਪ ਐਸ ਦੇ ਖੇਡ ਮੈਦਾਨ 'ਚ ਕਹਿੰਦੇ ਦਬੁਰਜੀ ਪਿੰਡ ਵਾਲਾ ਰੇਡ ਪਾਉਣ ਨੂੰ ਵਧਿਆ ਹੋਇਆ। ਸਾਹਮਣੇ ਚਾਰ ਤਿਆਰ ਆ ਟਾਵਰਾ, ਆਹ ਟਾਵਰਾ ਤਿਆਰੀ ਫੜ, ਜੱਫੇ 2 ਤੇ ਰੁਪਈਆ 3100 ਗਿਆ, ਜੱਫੇ 2 ਤੇ ਰੁਪਈਆ 3100। ਆਹ ਕਹਿੰਦੇ ਗੁਰਬੀਰ ਕਹਿੰਦੇ ਟਰਾਈਆਂ ਕਰਦਾ, ਪੁਆਇੰਟ ਇਸ ਵੇਲੇ ਧਾਵੀ ਰੇਸੇ ਚਾਲੋ ਵੱਧ ਆਇਆ। ਚਾਰ ਤਿਆਰ ਬਰ ਤਿਆਰ ਨੇ ਸਾਹਮਣੇ ਚਾਰ ਭਰਾਵਾਂ ਦੀ ਘੁੰਮਦੀ ਚੈਨ ਦੇ ਵਿੱਚ ਕਿ ਮਾੜਾ ਬਣ ਕੇ ਸਿੱਖ ਲੈ ਜੀਣਾ, ਕੁਝ ਨਹੀਂ ਰੱਖਿਆ ਚੰਗਿਆਂ ਵਿੱਚ, ਐਵੇਂ ਨੇ ਬਦਨਾਮ ਕੋਬਰੇ ਜ਼ਹਿਰ ਤਾਂ ਭਰਿਆ ਬੰਦਿਆਂ ਵਿੱਚ, ਐਵੇਂ ਨੇ ਬਦਨਾਮ ਕੋਬਰੇ ਜ਼ਹਿਰ ਤਾਂ ਭਰਿਆ ਬੰਦਿਆਂ ਵਿੱਚ। ਆਹ ਰਾਜਸਥਾਨੀ ਕਹਿੰਦੇ ਸੁਖਮਨ ਟਰਾਈਆਂ,
ਗੁਲਜ਼ਾਰੀ ਭੇਡਾਂ ਦੂਰ ਗਈਆਂ, ਮੋੜੀ ਮੋੜੀ ਵੇ ਗੁਲਜ਼ਾਰੀ ਭੇਡਾਂ ਦੂਰ ਗਈਆਂ। ਉਧਰ ਬਗੀਚਾ ਸਾਡਾ ਵੀਰ ਹੈ, ਜੱਗੇ ਦੇ ਫਾਦਰ ਸਾਹਿਬ ਇਹਨਾਂ ਬੋਲਾਂ ਦੇ ਲਈ ਬਹੁਤ ਵੱਡੇ ਮਾਣ ਪਿਆਰ ਪੈਦਾ ਕਰਦਾ ਹੈ। ਸਾਹਿਬ ਸਾਡਾ ਵੀਰ ਕਹਿੰਦਾ ਵੀ ਮਾਲਕ ਨੇ ਮਿਹਰ ਕੀਤੀ ਹੈ। ਆਹ ਸਾਹਮਣੇ ਕਬੱਡੀ ਦੇ ਗਰਾਊਂਡ 'ਚ ਸੁੱਕਿਆਂ ਵਾਲਾ ਟਾਵਰ ਹੈਪੀ ਸੋਲ ਕਹਿੰਦਾ ਵੀ ਆਪਾਂ 500 ਦੇਣਾ ਇੱਕੇ ਜੱਫੇ ਦਾ। ਹੈਪੀ ਸੋਲ ਜੋਗਿੰਦਰ ਸਿੰਘ ਦਾ ਸੁਪੁੱਤਰ ਖੇਡ ਮੈਦਾਨ ਦੇ ਵਿੱਚ ਵੱਡੇ ਐਲਾਨ ਹੈ ਮੇਰੇ ਪੰਜਾਬੀ ਵੀਰੋ, ਕਹਿੰਦਾ ਵੀ ਆਪਾਂ
ਇੱਕ ਬਾਰੇ ਕੀ ਖਿਆਲ ਆ?
ਇੱਕ ਹੋਰ ਲੱਗ ਗਿਆ ਹੈਪੀ ਸੋਲ ਵੱਲੋਂ 500 ਆ ਗਿਆ ਜੇ, ਇੱਕ ਹੋਰ ਲੱਗ ਗਿਆ ਸੰਦੀਪ ਸੇਵਕ ਭਗਵਾਨਪੁਰ, ਸੈਵਨ ਚਮਕੌਰ ਸਰਪੰਚ ਜਗਰੂਪ ਇੰਗਲੈਂਡ ਜਰਮਨ ਸਾਡਾ ਵੀਰ ਬਗੀਚਾ ਇਟਲੀ ਦੇ ਮਲੂਕੇ ਨਹੀਂ ਕਹਿੰਦੇ ਵੀ ਆਪਾਂ 3000 ਦੇ ਦੇਣਾ। ਆਹ ਸਾਹਮਣੇ ਮੁੰਡਾ ਫਿਰੋਜ਼ਪੁਰੀ ਹੈ, ਇੱਕ ਮੁੰਡਾ ਟੱਕਰ ਵੱਡੀ ਹੈ।
ਬਗੀਚਾ ਸਿੰਘ ਜੀ ਕਵੀਸ਼ਰ ਬੁਲੰਦ ਆਵਾਜ਼ ਹੈ, ਸੁਰ ਸਿੰਘਿਆ ਸਾਡਾ ਵੀਰ ਹੈ, ਦਿਲ ਦੀਆਂ ਕਰਕੇ ਸਤਿਕਾਰ ਕਰਦੇ ਆ। ਕਦੀ ਭਾਈ ਭਗਵੰਤ ਸਿੰਘ ਭਲਵਾਨ ਦੀਆਂ ਗੱਲਾਂ ਆਉਂਦੀਆਂ, ਗੁਰਚੇਤ ਸਿੰਘ ਦੁੱਬਲੀ ਦੀਆਂ ਗੱਲਾਂ।
ਗੱਲਾਂ ਹੁੰਦੀਆਂ ਤੇ ਨਾਲ ਗੁਰਿੰਦਰ ਬੈਂਕੇ ਉਹਨਾਂ ਦੀਆਂ। ਆਹ ਤੱਕੜੇ ਖੇਡ ਮੈਦਾਨ 'ਚ ਗੁਰਦਾਸ ਸਿੰਘ, ਟੱਕਰ ਕਹਿੰਦੇ ਟਾਰਜਨ ਦੇ ਨਾਲ ਹੈ, ਆਹ ਟੱਕਰ ਕਹਿੰਦੇ ਟਾਰਜਨ ਦੇ ਨਾਲ। ਦੁਨੀਆ ਨੂੰ ਭਿੜ ਗਏ ਤੋਰੀ ਤਾੜੀ ਜ਼ੋਰ ਦੇ ਨਹੀਂ ਮਾਰਦੇ ਮੇਰੇ ਪੰਜਾਬੀ ਵੀਰੋ। ਆਹ ਟਾਰਜਨ ਖੇਡਿਆ ਕੈਨੇਡਾ ਦੀ ਧਰਤੀ ਤੇ, ਤੇ ਦੁਨੀਆ ਮਨਾਈ ਹੋਈ ਹੈ। ਆਹ ਕਹਿੰਦੇ
ਅੱਜ ਸੁੱਗੇ ਦੀ ਧਰਤੀ ਤੇ ਦੁਨੀਆ ਦੇ ਸਟਾਰ ਖੇਡ ਰਹੇ ਹੈ। ਉਧਰ ਦਿਲਬਾਗ ਸਿੰਘ ਜੀ ਸ਼ੇਰੋਂ ਵਾਲਿਆਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਹੈ, ਵੱਡੇ ਮਾਣ ਪਿਆਰ ਵੱਡਾ ਭਰਾ ਦੇ ਕੇ ਗਿਆ। ਕਰਨ ਵਰਪਾਲ ਦੀ ਪੈਂਦੀ ਕਬੱਡੀ ਖੇਡ ਮੈਦਾਨ ਦੇ ਵਿੱਚ ਹੈ ਮੇਰੇ ਪੰਜਾਬੀ ਵੀਰੋ। ਏਕਮਾ ਗੁਆਂਢੀ ਹੈ ਇਰਾਦਾ, ਆਓ ਸਾਹਮਣੇ ਏਕਮ ਪ੍ਰਤਾਪਪੁਰ ਦੀ।
ਪਤਾ ਲੱਗੂ ਕਿਹਦਾ ਤਕੜਾ ਸਰੀਰ, ਕੱਦੀ ਚੀਮੇ ਵਾਂਗੂ ਪਾ ਦੋ ਕਬੱਡੀਆਂ ਕਿ ਜਿੱਤਣ ਨਹੀਂ ਦੇਣੇ ਹੋਰ ਮਿੱਤਰੋ। ਸਾਹਮਣੇ ਪਿਆ ਕੱਪ ਕਹਿੰਦੇ ਚੁੱਕਣਾ ਲਾ ਕੇ ਡਾਲਿਆ ਪੱਟਾਂ ਦਾ ਪੂਰਾ ਜ਼ੋਰ ਮਿੱਤਰੋ, ਡਾਲਿਆ ਪੱਟਾਂ ਦਾ ਜ਼ੋਰ ਲੱਗਣਾ ਹੋਇਆ। ਆਹ ਸਾਹਮਣੇ ਕਬੱਡੀ ਦੇ ਗਰਾਊਂਡ 'ਚ ਆਪਾਂ ਤੱਕਾਂਗੇ ਮੇਰੇ ਪੰਜਾਬੀ ਵੀਰੋ। ਬੱਲੇ ਬੱਲੇ ਹੋ ਗਈ ਹੈ, ਬੱਲੇ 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 ਹੋ ਗਈ ਹੈ ਖੇਡ ਮੈਦਾਨ ਦੇ ਵਿੱਚ। ਲੰਮੀ ਭਾਜ ਆਹ ਸਾਹਮਣੇ ਉੱਡੋ ਉੱਡੋ ਕਰਦਾ ਹੈ ਸਰੀਰ।
ਸਾਡਾ ਇੰਗਲੈਂਡ ਤੋਂ ਕਬੱਡੀ ਦਾ ਆਨੰਦ ਮਾਣਦਾ, ਉਹਨਾਂ ਦੇ ਫਾਦਰ ਸਾਹਿਬ ਬਹੁਤ ਵੱਡਾ ਮਾਣ ਪਿਆਰ ਪੁੱਜਦਾ ਕਰਦੇ ਆ। ਗੋਰਾ ਰਿਆਂ ਵਾਲਾ ਸਾਡਾ ਵੀਰ ਹੈ, ਪਹਿਲਾਂ ਸਿੰਗਾਪੁਰ ਦੀ ਧਰਤੀ ਤੇ ਕਿਰਤ ਕਮਾਈ ਕੀਤੀ, ਹੁਣ ਜਾ ਵਸਿਆ ਇੰਗਲੈਂਡ ਦੀ ਧਰਤੀ ਤੇ ਸਮੇਤ ਪਰਿਵਾਰ। ਆਪਾਂ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦੇ ਹਾਂ।
ਹਰਿਆਣੇ ਵਾਲਾ ਖੇਡ ਮੈਦਾਨ ਦੇ ਕਬੱਡੀ ਕਬੱਡੀ ਕਰਦਾ ਹੈ। ਟਾਵਰ ਦਾ ਇੱਕੋ ਜਿਹਾ ਹੁਣ ਕਹਿੰਦੇ ਵੀ 3000 ਤੋਂ 3500 ਤੱਕ ਗੱਲ ਪੁੱਜ ਗਈ ਹੈ।
ਉਹ ਫੀਸ਼ਰਾਂ ਦੀ ਸਾਰੀ ਸੇਵਾ, ਇਹ ਸਾਡਾ ਜੋਬਨ ਕੈਨੇਡਾ, ਸਾਡਾ ਸੁਪੁੱਤਰ ਐਟੋ ਵਿਕੋ ਕਹਿੰਦੇ ਟ੍ਰਾਂਟੋ ਦੀ ਧਰਤੀ ਤੇ ਰਹਿੰਦਾ, ਉਹਦੇ ਵੱਲੋਂ ਕਹਿੰਦੇ ਅੱਜ ਦੇ ਫਿਸ਼ਰਾਂ ਦੀ ਸਾਰੀ ਸੇਵਾ ਦਿੱਤੀ ਜਾਣੀ ਹੈ। ਆਪਾਂ ਦਿਲ ਦੀਆਂ ਗਹਿਰਾਈਆਂ ਧੰਨਵਾਦ ਕਰਦੇ ਹਾਂ। ਲਓ ਸਾਹਮਣੇ
ਪਾ ਕੇ ਆਹ ਪਰਦੇ 3100 500 ਮੇਰੇ ਲਈ ਪਾ ਕੇ ਸਾਹਮਣੇ ਦੀਪ ਕਹਿੰਦੇ ਸ਼ਿਕਾਰਾਂ ਵਾਲਾ ਗੱਭਰੂ ਖੇਡ ਮੈਦਾਨ 'ਚ ਰੇਡ ਪਾਉਣੋਂ ਵੱਧ ਆਇਆ। ਮਾਣ ਆ ਕਹਿੰਦੇ ਜੱਸਾ ਸਿੰਘ ਵਰਾਈਏ ਨੂੰ, ਇੱਕ ਪੁੱਤ ਸਰਪੰਚੀ ਕਰਦਾ, ਇੱਕ ਪੁੱਤਰ ਕਹਿੰਦੇ ਕਬੱਡੀ ਦਾ ਸਰਪੰਚ ਬਣ ਗਿਆ। ਜਿਹਦੇ ਦੋਨੋਂ ਪੁੱਤਰ ਦੋਨੋਂ ਸਟਾਰ ਹੋਣ, ਉਹਨੇ ਹੋਰ ਕੀ ਲੈਣਾ ਇਸ ਦੁਨੀਆ ਤੋਂ। ਜਿਹਦੇ ਦੋਨੋਂ ਪੁੱਤਰ ਦੋਨੋਂ ਸਟਾਰ ਹੋਣ। ਟਾਵਰਾ ਦੀਪ ਗਿਆ, ਉਹ ਟਾਵਰਾ ਦੀਪ ਗਿਆ, ਉਹ ਟਾਵਰਾ ਦੀਪ ਗਿਆ, ਉਹ ਟਾਵਰਾ ਦੀਪ ਗਿਆ, ਉਹ ਦੀਪ ਗਿਆ।
ਗੁਰਲਾਲ ਕਹਿੰਦੇ ਫਤਿਹਾਬਾਦੀਆ ਰੇਡ ਪਾਉਣ ਸੇਵਾ ਵੀਰ ਤੇ ਨਾਲ ਚੀਮਾ ਦਾ ਮਲਕੀਤ ਪਿੰਕਪਾਲ ਚਾਹ ਭੋਲਾ ਮਾਣੇਕੇ ਸਿੱਖੀ ਦੇ ਬਿੱਲੂ ਬਲਟੋਹਾ ਜੀ ਭਰਾ ਤੱਕਦੇ ਕਹਿੰਦੇ ਗੱਭਰੂ ਪੁਆਇੰਟ ਇਸ ਵੇਲੇ ਕਹਿੰਦੇ ਫਤਿਹਾਬਾਦੀਆ ਆਪਣੀ ਟੀਮ ਦੇ ਹਿੱਸੇ ਜੋੜਦਾ ਹੈ। ਦੁੱਲਿਆ ਦੁੱਲਿਆ ਸਮਝਾ ਲਾ ਮੁੰਡਿਆਂ ਨੂੰ, ਸਮਝਾ ਲਾ, ਹੁੰਦੇ ਦੂਰ ਹੁੰਦੇ ਜਾਂਦੇ ਆ, ਹੁੰਦੇ ਦੂਰ ਹੁੰਦੇ ਜਾਂਦੇ ਆ। ਲਓ ਚੱਕਾਂ ਵਾਲਾ ਗੁਲਜ਼ਾਰੀ ਟਾਵਰਾ ਫੇਰ ਆ ਗਿਆ। ਇੱਕ ਨਹੀਂ ਤੇ ਤਾਬੇ ਦਾ ਪੁੱਤਰ ਲੱਗਾ ਹੋਇਆ, ਇੱਕ ਨਹੀਂ ਤੇ ਕਹਿੰਦੇ ਲਾਹੌਰੀ ਮੱਲੀਆ। ਆਹ ਮੁੰਡਾ ਕਹਿੰਦੇ ਸ਼ੇਰੇ ਦਾ ਪੇਂਡੂ ਹੈ, ਕਹਿੰਦੇ ਢਿੱਲੋਂ ਗੁਮਾਨਪੁਰੀਏ ਫਰਾਂਸ ਵਾਲੇ ਦਾ ਚਹੇਤਾ, ਇਹ ਮਲਕੀਤ ਕਬੈਤ ਹੋਣਾਂ ਦਾ ਚਹੇਤਾ,
ਇਹ ਸ਼ੇਰੇ ਲਾਹੌਰੀ ਮੱਲ ਦਾ ਚਹੇਤਾ।
ਇੰਗਲੈਂਡ ਨਾਲ ਗੋਪੀ ਸਾਡਾ ਵੀਰ ਹੈ।
ਇਟਲੀ ਦੇ ਨਾਲ ਅਮਰਤ ਇਟਲੀ, ਖੁਸ਼ ਸਿੰਗਾਪੁਰ, ਸਰਪ੍ਰੀਤ ਸਪੇਨ, ਇਹਨਾਂ ਬੋਲਾਂ ਦੇ ਲਈ ਬਹੁਤ ਵੱਡੇ ਮਾਣ ਪਿਆਰ 500 ਦੇ ਪੈਦਾ ਕੀਤੇ ਹੈ। ਉਧਰ ਸੇਵਾ ਸਿੰਘ ਜੀ ਮੋਟਰ ਮਕੈਨਿਕ ਵੱਡੇ ਮਾਣ ਪਿਆਰ ਇਹਨਾਂ ਬੋਲਾਂ ਦੇ ਲਈ ਹੈ। ਆਪਾਂ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦੇ ਹਾਂ। ਗੋਰਾ ਇੰਗਲੈਂਡ, ਰਿਆਵਾ ਸਿੰਗਾਪੁਰ, ਬਹੁਤ ਵੱਡੇ ਮਾਣ ਪਿਆਰ ਜੌੜੀਏ ਪਰਿਵਾਰ ਵੱਲੋਂ ਆਏ ਹੈ।
ਆਹ ਤੱਕ ਦੇ ਖੇਡ ਮੈਦਾਨ 'ਚ ਕਹਿੰਦੇ ਬਾਕੀਪੁਰੀਆ ਗੁਰਦਾਸ ਰੇਡ ਪਾਉਣੋਂ ਵਧਿਆ ਹੈ। ਮੁੰਡੇ ਨੇ ਪੱਟਾਂ ਤੋਂ ਪੱਟੀ ਨੂੰ ਤਾਂ ਕੀਤਾ ਕਿ ਦੇਖਾਂਗੇ ਸਰੀਰ ਵੱਲ ਭੁੱਖ ਲੈਂਦੀ ਪੂਰੀ, ਲੱਗਦਾ ਜ਼ਰੂਰ ਇਹਨੇ ਚੁੰਗੀ ਹੋਊ ਬੂਰੀ, ਦੌੜ ਲਾਈ ਹੋਊ ਨਹਿਰ ਦੇ ਕਿਨਾਰੇ ਕਿ ਨਾਲੇ ਡੰਡ ਕੱਢੇ ਹੋਣਗੇ ਖੇਡ ਦੇ ਮੈਦਾਨਾਂ ਵਿੱਚ ਲੱਗਦਾ ਇਹਨੇ ਵੀ
ਜ਼ਰੂਰ ਝੰਡੇ ਗੱਡੇ। ਭਿੰਦਰ ਸਿੰਘ ਜੀ ਮੱਖੀ ਵਾਲੇ ਬਹੁਤ ਤੁਹਾਡਾ ਮਾਣ ਪਿਆਰ ਪੈਦਾ ਕਰਦੇ ਆ। ਨਾਲ ਛੋਟਾ ਵੀਰ ਹੈ ਗੋਰਾ ਪੱਧਰੀ ਵਾਲਾ, ਉਸ ਭਰਾ ਵੱਲੋਂ ਵੀ ਬਹੁਤ ਤੁਹਾਡੇ ਮਾਣ ਪਿਆਰ ਹੈ। ਸੈਵਨ ਤੇ ਸੰਦੀਪ ਸਾਡੇ ਵੀਰ ਕਹਿੰਦੇ ਆ ਵੀ ਲਵ ਪੱਧਰੀ ਦੀਆਂ ਦੋ ਕਬੱਡੀਆਂ ਜਿਹੜੀਆਂ 500 ਦੀਆਂ ਕਰਨ ਵਰਪਾਲ ਖੇਡ ਮੈਦਾਨ ਦੇ ਵਿੱਚ ਧੰਨ ਧੰਨ ਕਰਵਾ ਰਿਹਾ ਮੇਰੇ ਪੰਜਾਬੀ ਵੀਰਿਓ। ਪਤਲੇ ਪਤੰਗ ਸਰੀਰ ਵਿੱਚ ਪੈਂਦੀ ਹੋਈ ਕਬੱਡੀ, ਆਹ ਸਾਹਮਣੇ ਟੱਕਰ ਵੱਡੀ ਹੈ ਖੇਡ ਮੈਦਾਨ।
ਮੰਗਲ ਸਿੰਘ ਆਬਾਦੀ ਭਗਵਾਨਪੁਰੇ ਦਾ ਸੁਪੁੱਤਰ ਹੈ, ਉਹਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦੇ ਆ। ਮੰਗਲ ਸਾਡਾ ਵੀ ਰੈਟਰ ਵੀ ਬਹੁਤ ਵਧੀਆ ਹੈ, ਪਰ ਨਿਗਾਹ ਥੋੜੀ ਘਟ ਗਈ ਹੈ। ਧੰਮੋ ਵਾਲੀਆ ਕੀਪਾ ਰੇਡ ਤੋਂ ਤਾਵਰਾ
ਮੰਗਲ ਦਾ ਸੁਪੁੱਤਰ ਗੁਰਜਿੰਦਰ ਦੁਬਈ ਤੋਂ ਸਾਡਾ ਵੀਰ ਆਨੰਦ ਮਾਣ ਰਿਹਾ, ਬਹੁਤ ਵੱਡੇ ਮਾਣ ਪਿਆਰ ਹੈ। ਤੇ ਉਧਰ ਜੀਤੂ
ਉਹਦੇ ਸਾਹਮਣੇ ਤੱਕ ਦੇ ਖੇਡ ਮੈਦਾਨ ਜੀਵਨ ਦੇ ਤਰਸੇਮ ਸਿੰਘ ਜੀ ਭਿੱਖੀ ਵਿੰਡੀਆ, ਉਹਦਾ ਸੁਪੁੱਤਰ ਕਹਿੰਦੇ ਗੁਰਲਾਲ ਸਿੰਘ ਜੀ ਕੈਨੇਡਾ, ਉਹਦੀ ਪੁੱਤਰੀ ਕਹਿੰਦੇ ਪ੍ਰਭਜੋਤ ਕੌਰ ਕੈਨੇਡਾ ਰਹਿੰਦੀ ਹੈ, ਉਹਨਾਂ ਨੇ ਬਹੁਤ ਵੱਡਾ ਮਾਣ। ਪਰ ਤੱਕਦੇ ਖੇਡ ਮੈਦਾਨ 'ਚ ਕੌਣ ਆ? ਤਾੜੀ ਵੱਜ ਜਾਣੀ ਹੈ, ਏਕਮ ਤਾੜੀ ਵੱਜ ਜਾਣੀ ਹੈ, ਏਕਮ ਤਾੜੀ ਵੱਜ ਜਾਣੀ ਤੇ ਜੀਵਨ ਖਾਰਿਆਂ ਵਾਲਾ ਖੇਡ ਮੈਦਾਨ ਦੇ ਵਿੱਚ ਆਏ ਸਦਕੇ ਪੈਂਦਾ ਭੰਗ ਤਾਵਰਾ ਇੱਕ ਜੱਫਾ ਰਹਿ ਗਿਆ। ਆਹ ਗੱਲ 3500 ਤੇ ਪੁੱਜ ਗਈ ਆ। ਮਿੰਟੋ ਨੰਬਰਦਾਰ ਕੈਨੇਡਾ, ਬਗੀਚੇ ਇਟਲੀ ਨੇ ਸੰਦੀਪ ਸੈਵਨ ਭਗਵਾਨਪੁਰ।
ਕਬੱਡੀ ਤੇ ਸੁੱਗਾ ਸਾਹਿਬ ਗੱਲ ਕਰਦੇ ਖੇਡ ਮੈਦਾਨ ਦੇ ਵਿੱਚ। ਲਾਓ ਸਾਹਮਣੇ ਕਬੱਡੀ ਦੇ ਗਰਾਊਂਡ ਵਿੱਚ ਦੁੱਲਾ ਕਹਿੰਦੇ ਗੱਗੋ ਬੋਹੇ ਦੀ ਧਰਤੀ ਹੈ ਖੇਡ ਮੈਦਾਨ ਦੇ ਵਿੱਚ।
ਆਹ ਦੁੱਲੇ ਦੀ ਟੱਕਰ ਕਹਿੰਦੇ ਸੁਖਮਨ ਰਾਜਸਥਾਨੀ ਦੇ ਨਾਲ ਹੋਈ ਹੈ ਖੇਡ ਮੈਦਾਨ 'ਚ। ਇੱਕ ਸਾਹਮਣੇ ਸੁਖਮਨ ਹੈ, ਦੁੱਲੇ ਦਾ ਕਹਿੰਦੇ ਗੱਗੋ ਬੂਹਾ ਪਿੰਡ ਹੈ। ਚਾਰ ਜਾਫੀਆਂ ਦੇ ਪਈ ਹੋਈ ਰੇਡ, ਆਹ ਸਾਹਮਣੇ ਦੁੱਲਾ ਕਿ ਦੁੱਲੇ ਆਵੇ ਟੋਕਰਾ ਚਕਾਰੇ ਆਣ ਕੇ। ਉਹਦੀ ਸੁਪੁੱਤਰੀ ਕਹਿੰਦੇ ਪ੍ਰਭਜੋਤ ਕੌਰ ਕੈਨੇਡਾ, ਦਿਲ ਦੀਆਂ ਗਹਿਰਾਈਆਂ ਜੋ ਧੰਨਵਾਦ ਕਰਦੇ ਸਾਰਿਆਂ ਦਾ। ਟੱਕਰ ਸਿਰੇ ਦੀ ਹੈ, ਦੀਪ ਦੀ ਰੇਡ ਪਈ ਹੋਈ ਹੈ, ਸ਼ਿਕਾਰ ਮਾਛੀਆਂ ਪਿੰਡ ਹੈ। ਆਹ ਸਾਹਮਣੇ ਚਾਰ ਟਾਰਜਨ ਹੈ ਰਾਤਾ, ਜਾਂ ਕਹਿ ਜੋੜੇ ਵਾਲੇ ਨੂੰ, ਜਾਂ ਕਹਿ ਕਲਸਾਂ ਵਾਲੇ ਨੂੰ, ਜਾਂ ਕਹਿ ਦੇ ਤਾਬੇ ਪੁੱਤਰ ਨੂੰ।
ਆਹ ਦੀਪ ਕਹਿੰਦੇ ਛਾਲਾਂ ਗੋਰਾ ਇੰਗਲੈਂਡ, ਗੋਪੀ ਇਟਲੀ ਤੇ ਅਮਰਤ ਇਟਲੀ, ਖੁਸ਼ ਸਿੰਗਾਪੁਰ ਤੇ ਸਰਪੇ ਸਪੇਨ ਕਹਿੰਦੇ ਵੀ ਸਾਡੇ ਵੱਲ ਹੋਵੇਗਾ। ਉਧਰ ਮਲੂਕਾ ਵੀਰ ਕਹਿੰਦਾ ਵੀ ਮਾਰੀ ਚੱਕ ਸਿਕੰਦਰ ਦੀਆਂ ਦੋ ਕਬੱਡੀਆਂ 500 ਦੀਆਂ ਬਗੀਚੇ ਇਟਲੀ ਵੱਲੋਂ ਐਲਾਨ ਕਰਵਾ ਦਿਓ। ਆਹ ਸਾਹਮਣੇ ਇਧਰਲੇ ਪਾਸੇ ਗੁਰਲਾਲ ਭੱਜਿਆ ਰਿਹਾ ਖੇਡ।
ਆਹ ਵੱਜੀਆਂ ਤਾੜੀਆਂ ਤੋਂ ਪਤਾ ਲੱਗਦਾ ਇਹਨਾਂ ਲੋਕਾਂ ਦੇ ਮਨ ਲੱਗਿਆਂ ਦਾ, ਇੱਥੇ ਦੁਨੀਆ ਪੁੱਜਦੀ ਯੋਧਿਆਂ ਨੂੰ ਕੋਈ ਨਾਂ ਨਹੀਂ ਲੈਂਦਾ ਭੱਜਿਆਂ ਦਾ। ਤਾਬੇ ਦਾ ਸਪੁੱਤਰ ਸਾਹਮਣੇ ਤੱਕਦੇ ਚੱਕਾਂ ਵਾਲੇ ਗੁਲਜ਼ਾਰੀ ਨਾਲ ਹੋ ਗਈ ਮੁੱਠ ਪੇੜ, ਪਰ ਇਹ 500 ਲੱਗਾ ਹੋਇਆ, ਇਹ 500
ਭਾਈਆ ਜੀ ਹੈ ਹੈਪੀ ਵਰਿਆਂ ਵਾਲਿਆਂ ਦੇ ਉਹਨਾਂ ਵੱਲੋਂ ਤੇ ਹੈਪੀ
ਮਾਣ ਹੈ ਸਾਡੇ ਪਿੰਕਪਾਲ ਚਾਹਲ ਜੀ, ਮਲਕੀਤ ਚੀਮਾ।
ਹਾਫ ਸਮਾਂ ਹੋ ਗਿਆ,
ਹਾਫ ਸਮਾਂ। ਇੱਕ ਮੈਨੂੰ ਪਹਿਲਾਂ ਦੱਸ ਵੀ ਭਾਣਜੇ ਦਾ ਨਾਂ ਕੀ ਹੈ? ਪ੍ਰਾਹੁਣਿਆ ਮੁਬਾਰਕਬਾਦ ਆ ਤੈਨੂੰ।
ਵੱਲੋਂ ਇਹ 31,000 ਦੇ ਨਾਲ ਜਿਹੜਾ ਮਾਨ ਸਨਮਾਨ ਹੋਣ ਜਾ ਰਿਹਾ ਚਮਕੌਰ ਸਰਪੰਚ ਦੇ ਵੀਰ ਦਾ, ਸਾਡਾ ਚਮਕੌਰ ਨੰਬਰਦਾਰ ਬੈਂਕਾਂ ਦੇ ਨਾਲ ਗੋਰਾ ਨੰਬਰਦਾਰ ਬੈਂਕਾਂ ਜੀ, ਉਹਨਾਂ ਵੱਲੋਂ ਬਹੁਤ ਵੱਡਾ ਮਾਨਦਾਰ ਪੁੱਜਾ। ਆਪਾਂ ਦਿਲ ਦੀਆਂ
ਮਾਨ ਸਨਮਾਨ ਕੀਤਾ ਜਾਣਾ ਹੈ। ਇਹ ਹੈਪੀ ਸੋਲ ਜਰਮਨ
ਆਪਣੇ ਖੇਡ ਮੈਦਾਨ 'ਚ ਸਿਰੇ ਦੀ ਟੱਕਰ ਹੈ। ਤੱਕਦੇ ਕਹਿੰਦੇ ਬਾਕੀ ਬਰੀਆ ਗੁਰਦਾਸ ਹੈ, ਗੋਰਾ ਨੰਬਰਦਾਰ ਜੀ ਬੈਂਕਾਂ ਦੇ, ਚਮਕੌਰ ਸਰਪੰਚ ਬੈਂਕਾਂ ਸਾਡੇ ਵੀਰ ਹੈ। ਆਹ ਤੱਕਦੇ ਖੇਡ ਮੈਦਾਨ ਦੇ ਵਿੱਚ ਗੱਭਰੂ ਕਹਿੰਦੇ ਇਹ ਆ ਬਾਕੀ ਬਰੀਆ ਗੁਰਦਾਸ, ਟੱਕਰ ਕਹਿੰਦੇ ਕਲਸਾਂ ਵਾਲੇ ਦੇ ਨਾਲ ਆ ਰਿਹਾ ਹੈ। ਦਿਲਬਾਗ ਸਿੰਘ ਜੀ ਸੇਰੋਂ ਵਾਲੇ, ਜਿਨ੍ਹਾਂ ਦੇ ਦੋ ਸੁਪੁੱਤਰ ਫੌਜ ਦੇ ਵਿੱਚ ਹੈ ਤੇ ਉਧਰ ਬਹੁਤ ਵੱਡੇ ਮਾਣ ਪਿਆਰ ਇਹਨਾਂ ਬੋਲਾਂ ਦੇ ਲਈ ਪੁੱਜਦਾ ਕਰਦੇ, ਆਪਾਂ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦੇ ਹਾਂ। ਪਾਲ ਸਿੰਘ ਜੀ, ਉਹਨਾਂ ਨੇ ਦੋ ਸੁਪੁੱਤਰ ਫੌਜ ਦੇ ਵਿੱਚ, ਜੀਤੂ ਤੇ ਜੱਗਾ ਸਾਡਾ ਵੀਰ ਹੈ, ਜਿਨ੍ਹਾਂ ਨੇ ਸੁੱਗਾ ਭਰਾਵਾਂ ਦਾ 1100 ਦੇ ਨਾਲ ਵੱਡਾ ਮਾਨ ਸਨਮਾਨ ਕੀਤਾ। ਆਪਾਂ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦੇ ਹਾਂ। ਬਾਬਾ ਮਹਾਨ ਸਿੰਘ ਜੀ ਗੁਰੂ ਘਰ ਦੇ ਵਜ਼ੀਰ ਨੇ, ਜਿਨ੍ਹਾਂ ਦਾ ਆਉਂਦੇ ਸਾਲ ਸੋਨੇ ਦੇ ਕੈਂਠੇ ਨਾਲ ਸਨਮਾਨ ਹੈ। ਹੈਪੀ ਸੋਲ ਜਰਮਨ, ਗੁਰਲਾਲ ਇੰਗਲੈਂਡ
ਜੀ। ਇਹਦੇ ਲਾਗੇ ਆਉਂਦੇ ਨੇ, ਦਿਲ ਔਖੇ ਲੱਗਦੇ ਨੇ, ਅੱਖਾਂ ਭਾਰੀ ਆਉਂਦੀਆਂ ਨੇ ਜਦੋਂ ਸੱਜਣ ਘਰ ਛੱਡਦੇ ਨੇ। ਇਹ ਸ਼ਿਫਟਾਂ ਲਾਉਂਦੇ ਆ ਜਿਵੇਂ ਚੜ੍ਹਦੀਆਂ ਰੇਲਾਂ ਨੇ। ਬਗੀਚਾ ਮੁਲਕ ਬਾਹਰ ਲਿਆ ਪਰ ਮਿੱਠੀਆਂ ਜੇਲਾਂ ਨੇ, ਇਹ ਮੁਲਕ ਬਾਹਰ ਲਿਆ।
ਪਰ ਕਹਿੰਦੇ ਰੇਡਰ ਦੇ ਖਾਤੇ ਜੋ ਜੜਿਆ ਹਰਿਆਣੇ ਵਾਲਾ ਖੇਡ ਦੇ ਕਬੱਡੀ ਕਬੱਡੀ ਕਰਦਾ ਹੈ। ਸੁਖਦੇਵ ਸਿੰਘ ਜੀ ਹਜੂਰ ਸਾਹਿਬ, ਸੁਖਵਿੰਦਰ ਸਾਡਾ ਯੂਏਈ ਦੁਬਈ ਦੇ ਨਾਲ ਨਰਬੀਰ ਸਰਪੰਚ ਬਹੁਤ ਵੱਡੇ ਮਾਣ ਪਿਆਰ ਪੁੱਜਦਾ ਕਰਦੇ ਆ। ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਹੈ। ਆਹ ਸਾਹਮਣੇ ਗੁਰੂ ਦੇ ਖਾਲਸੇ ਨਾਲ ਟੱਕਰ ਹੈ, ਪਰ ਆਹ ਮੁੰਡਾ ਕਹਿੰਦੇ ਲੰਮਾ ਪੈਂਡਾ ਤੈਅ ਕਰਕੇ ਹੈ, ਉਹਨਾਂ ਦੇ ਨਾਲ ਹੈ ਰਿੰਕੂ ਸਾਡਾ ਜਾ ਵਸਿਆ ਆਸਟ੍ਰੇਲੀਆ ਦੀ ਧਰਤੀ ਤੇ। ਆਹ ਸਾਹਮਣੇ ਕਟੋਰੇ ਵਾਲਾ ਖੇਡ ਮੈਦਾਨ ਦੇ ਕਬੱਡੀ
ਰਾਜੂ ਕਹਿੰਦੇ ਕਟੋਰੇ ਵਾਲਾ ਕੱਲ ਨੂੰ ਤਲਵੰਡੀ ਦੀ ਧਰਤੀ ਤੇ ਸਰਪੰਚ ਕੁਲਦੀਪ ਸਿੰਘ ਜੀ ਤਲਵੰਡੀ ਸੱਦੇ ਦਿੰਦੇ ਆ, ਪਰ ਸੁਖਮਨ ਕਹਿੰਦੇ ਰਾਜਸਥਾਨੀਆਂ ਲੱਗੀ ਪੁੱਠੀ ਕੈਂਚੀ, ਆਹ ਲੱਗੀ ਕੈਂਚੀ ਤਾਂ ਸੈਂਟਰ ਜੇਲ ਹੁੰਦੀ ਹੈ। ਬਗਾਨੇ ਪੁੱਤ ਇਸ ਤਰ੍ਹਾਂ ਵੇਲ ਸੁੱਟਦੇ ਆਹ ਜਿੱਦਾਂ ਚਕਨ ਤੇ ਰੋਟੀ ਵੇਲ ਹੁੰਦੀ ਹੈ, ਬਗਾਨੇ ਪੁੱਤ ਇਸ ਤਰ੍ਹਾਂ ਵੇਲ ਸੁੱਟਦੇ
ਜਿਵੇਂ ਚਕਨ ਤੇ ਰੋਟੀ ਵੇਲ ਹੁੰਦੀ ਹੈ। ਕਰੀ ਜਾਂਦਾ ਮਿਹਨਤਾਂ ਖੇਡ ਮੈਦਾਨ ਦੇ ਵਿੱਚ। ਇਧਰਲੇ ਪਾਸੇ ਦੀਪ ਸ਼ਿਕਾਰ ਪਾਸੀਆਂ ਦੀ ਗਰਾਈ ਲਾਉਂਦੇ ਆ, ਦਿਲ ਖੋਲ ਕੇ ਗਰਾਈ ਦਿੰਦਾ। ਆਪਾਂ ਧੰਨਵਾਦ ਕਰਦੇ ਆ, ਭਾਵੇਂ ਕਹਿੰਦੇ ਰਹਿੰਦਾ ਦੁਬਈ ਦੇ ਵਿੱਚ ਹੈ,
ਰਣ ਵਿੱਚ ਜੂਝਦੇ ਦੋਵੇਂ ਤਲਵਾਰਾਂ, ਉਸ ਡਾਢੇ ਦੀਆਂ ਹੁੰਦੀਆਂ ਜਿੱਤਾਂ ਤੇ ਹਾਰਾਂ, ਉਸ ਡਾਢੇ ਦੀਆਂ ਹੁੰਦੀਆਂ ਜਿੱਤਾਂ ਤੇ ਹਾਰਾਂ।
ਜਿੱਤਾਂ ਤੇ ਹਾਰਾਂ ਡਾਢੇ ਦੇ ਹੱਥ ਹੈ। ਵਰਪਾਲ ਦੀ ਧਰਤੀ ਦਾ ਕਰਨ ਦੇ ਨਾਲ ਅਵਤਾਰ ਭਿੱਖੀ ਵੇਂਦੇ ਆ ਖੇਡ ਮੈਦਾਨ ਦੇ ਵਿੱਚ ਧੰਨ ਧੰਨ ਕਰਵਾ ਰਿਹਾ ਮੇਰੇ ਪੰਜਾਬੀ ਵੀਰੋ। ਆ ਚੱਪਾ ਚੱਪਾ ਚਰਖਾ ਚੱਲਣ ਵਾਲੀ ਹੋਈ ਪਈ ਗੱਲ, ਮੁਕਾਬਲਾ ਕਹਿੰਦੇ ਟੀ ਦੇ ਦਰਮਿਆਨ ਤਾੜੀ ਵੱਜ ਜਾਣੀ ਹੈ। ਇੱਕ ਵਾਰੀ ਠੋਕਰ ਭਗਵਾਨਪੁਰੀਏ ਦਾ ਸੇਠੀ ਹੁਣੀ ਸਾਡੇ ਵੀਰ ਨੇ, ਆਪਾਂ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦੇ ਹਾਂ। ਔਰ ਸਾਹਮਣੇ ਚੱਪਾ ਚੱਪਾ ਚਰਖਾ ਚੱਲਣ ਵਾਲੀ ਗੱਲ ਹੈ, ਗੁਲਜ਼ਾਰੀ ਚੱਕ ਸਿਕੰਦਰ ਦੀ ਧਰਤੀ ਦਾ। ਜਸਵਿੰਦਰ ਸਿੰਘ ਜੀ ਬੁੱਟਰ ਸਾਨੂੰ ਸਰਦਾਰ ਮਿਹਰ ਸਿੰਘ ਜੀ, ਉਹਨਾਂ ਨੇ 11,000 ਰੁਪਇਆ ਗੁਰੂ ਘਰ ਗਰਾਈ ਭੇਜੀ ਹੈ। ਸਰਪ੍ਰੀਤ ਸਿੰਘ ਜੀ ਸਰਪੰਚ ਦਾ ਨਾਂ ਲੈਂਦੇ ਆ ਤੇ ਦੁਨੀਆ ਜਾਣਦੀ ਹੈ। ਆਹ ਤੱਕ ਦੇ ਖੇਡ ਮੈਦਾਨ ਵਿੱਚ ਹੋ ਏਕਮ ਪ੍ਰਤਾਪਪੁਰੀਆ ਤਨੂੰ ਸਾਰੇ ਵੀਰ ਕਹਿੰਦੇ 500 ਦੇਵਾਂਗੇ।
ਭੱਜ ਏਕਮ ਜੂਸ ਵਾਲੇ ਵੀਰ ਕਹਿੰਦੇ ਵੀ ਤੇਰਾ
ਇੱਕ ਮਿੰਟ ਯਾਰ, ਆ ਪਿੱਛੇ ਹੋ ਯਾਰ ਸਾਰੇ।
ਧਰਮਵੀਰ ਕਹਿੰਦਾ ਵੀ 500 ਮੇਰੇ ਵੱਲੋਂ ਹੋਵੇਗਾ ਇੱਕ ਬੰਦੇ ਜੱਫੇ ਦਾ। ਆਹ ਸਾਹਮਣੇ ਕਬੱਡੀ ਦੇ ਗਰਾਊਂਡ 'ਚ ਗੁਲਜ਼ਾਰੀ ਚੱਕ ਸਿਕੰਦਰ ਬਗੀਚਾ ਇਟਲੀ
ਆਹ ਗੱਲ ਨਹੀਂ ਯਾਰ, ਪਿੱਛੇ ਕੀ ਕਰਦੇ ਤੁਸੀਂ ਯਾਰ ਸਾਰੇ? ਆ ਕਲੀ ਬਾਈ ਲੈਣ ਤੋਂ 5-5 ਫੁੱਟ ਪਿੱਛੇ ਅੱਗੇ ਆ ਗਏ ਯਾਰ ਤੁਸੀਂ। ਦੇਖੋ ਬੱਬੂ, ਆਪਾਂ ਮੇਲਾ ਬਾਕੀ ਕਹਿੰਦਾ ਵਾਧਾ ਘਾਟਾ ਆਪੇ ਕਰ ਲਾਂਗੇ।
ਬਗੀਚੇ ਲਈ ਤੁਸੀਂ ਦੇ ਦਿਓ, ਬਾਕੀ ਵਾਧਾ ਘਾਟਾ ਆਪਾਂ ਕਰ ਲਵਾਂਗੇ।
ਲਓ ਸਾਹਮਣੇ ਖੇਡ ਮੈਦਾਨ 'ਚ ਕਹਿੰਦੇ ਗੁਰਲਾਲ ਕਿ ਫਿਰ ਕੰਧਾਂ ਕੋਲੇ ਥਾਪੀਆਂ ਤੋਂ ਮਾਰਦਾ, ਪਤਾ ਲੱਗ ਜੂਗਾ ਤੋਲੇ ਹੋਏ ਭਾਰ ਦਾ। ਜੇ ਕੋਈ ਟੱਕਰ ਗਿਆ ਭੈੜੇ ਪਰਿਵਾਰ ਦਾ ਤੇ ਕਿਤੇ ਵੀ ਨਹੀਂ ਜੀ ਲੱਗਦਾ।
500 ਲੱਗਾ ਸੀ ਮਲੂਕੇ, ਆਪਾਂ ਪੈਦਾ ਕਰ ਦਈਏ। ਆਹ ਸਾਹਮਣੇ ਇਧਰਲੇ ਪਾਸੇ
ਫੁੱਲਾ ਕਹਿੰਦੇ ਗੱਗੋ ਕਿਸੇ ਪਿੰਡ ਵਾਲਾ ਖੇਡ ਮੈਦਾਨ 'ਚ ਰੇਡ ਪਾਉਣ ਨੂੰ ਵਧਿਆ, ਚਾਰ ਤਿਆਰ ਨੇ। ਹਰਪ੍ਰੀਤ ਸਿੰਘ ਜੀ ਸਰਪੰਚ ਸੋਗਾ, ਉਹ ਵੀ ਕਹਿੰਦੇ ਜੱਟ ਵੱਡੇ ਦੇਲਣਾ, ਤੇ ਸੰਦੀਪ ਸਿੰਘ ਜੀ ਢਿੱਲੋਂ ਪੀਏ ਬਲਟੋਹਾ, ਉਹਨਾਂ ਨੇ ਵੀ ਕਹਿੰਦੇ ਵੱਡਾ ਯੋਗਦਾਨ ਦੇ ਜੋੜ ਮੇਲੇ ਦੇ ਵਿੱਚ। ਬੜਾ ਸੁਖਮਨ ਤੱਕਦੇ ਕਹਿੰਦੇ ਰਾਜਸਥਾਨੀ ਪਰ
ਵੀਰ ਜਰਮਨ ਵਾਲਾ ਕਹਿੰਦਾ ਵੀ ਟਾਵਰ ਦੇ ਦੋ ਜੱਫੇ 500 ਦੇ ਆ, ਉਧਰ ਏਕਮ ਦੇ ਦੋ ਜੱਫੇ 1000 ਦੇ ਆ। ਤੇ ਸੈਵਨ ਬੁੱਟਰ ਸਾਡਾ ਵੀਰ ਕਹਿੰਦਾ ਵੀ ਸਾਡੇ ਵੱਲੋਂ ਹੋਣਗੇ। ਆਹ ਸਾਹਮਣੇ ਕਬੱਡੀ ਦੇ ਗਰਾਊਂਡ 'ਚ ਮੇਲਾ ਆਨੰਦ ਦਾ ਜਾਂਦਾ। ਸੇਵ ਕਮਾਦੀ ਭਗਵਾਨਪੁਰੀਆ ਦਵਾਈ ਵਾਲਾ ਸੇਠੀ ਹੋਣੀ ਸਾਡੇ ਵੀਰ ਕੈਨੇਡਾ ਵਾਲੇ ਇਧਰਲੇ ਪਾਸੇ ਜਗਰੂਪ ਬਣੇ ਕਹਿੰਦੇ ਇੰਗਲੈਂਡ ਵਾਲੇ ਵੀ ਆਪਾਂ ਆਹ ਸਾਹਮਣੇ ਨਾਲ
ਭਰਾ ਦਾ ਕਹਿੰਦੇ ਵੱਡਾ ਨਾਮ ਹੈ ਕੈਨੇਡਾ ਦੇ ਵਿੱਚ। ਆਹ ਤੱਕ ਦੇ ਖੇਡ ਮੈਦਾਨ 'ਚ ਗੱਭਰੂ ਰੇਡ ਪਾਉਣ ਨੂੰ ਵਧਿਆ ਹੋਇਆ, ਚਾਰ ਪਿਆਰ ਨੇ ਤੇ ਖੇਡਦਾ ਕਬੱਡੀ ਵੇਖੋ ਪੁੱਤ ਜੱਟ ਦਾ, ਨਾ ਹਜ਼ਾਰਾਂ ਲਾਗੋਂ ਦਾ ਧੂੜਾ ਵੜਦਾ, ਪੱਟ ਲੈ ਜੇ ਝੰਡੀ ਫਿਰ ਫੜਦਾ ਨਾ ਹੋਰ ਨਹੀਂ ਸੋਨਾ ਲੀਕਾ ਜਿੰਨਾ ਵੱਲੋਂ,
ਜਿੰਨਾ ਵੱਲੋਂ ਮੁਹੱਬਤ ਇੰਗਲੈਂਡ ਤੇ ਗਗਨ ਇਟਲੀ ਕਹਿੰਦੇ 500 ਟਾਵਰ ਦੇ ਜੱਫੇ ਦੇ ਸਾਡੇ ਵੱਲੋਂ ਪਾ ਦਿਓ। ਨਿਸ਼ਾਨ ਇਹ ਮਾਇਆ ਕਿਤੇ ਐਵੇਂ ਨਾ ਚਲੇ ਜਾਵੇ, ਜੇ ਟਾਵਰ ਠੰਡਾ ਪੈ ਜੇ ਫਿਰ ਠੰਡਾ ਹੋ ਜਾਂਦਾ ਟਾਵਰ, ਕੰਮ ਗਰਮ ਰੱਖੀਏ। ਆਹ ਚਮਕੌਰ ਸਰਪੰਚ ਨਹੀਂ ਖੜੇ।
ਫਿਰ ਰੇਡ ਪਾਉਣ ਨੂੰ ਵਾਧਾ ਹੋਇਆ, ਸਾਹਮਣੇ ਚਾਰ ਤਿਆਰ ਨੇ। ਫਤਾਹਪੁਰੀਆ ਏਕਮ ਫਰੰਦੀਪੁਰੀਆ ਦਾ ਚੇਲਾ ਲੁੱਟੂ ਮੇਲਾ, ਲੁੱਟੂ ਮੇਲਾ। ਏਕਮਾ ਮੁੰਡਾ ਗਿਆ ਓਏ, ਏਕਮਾ ਮੁੰਡਾ ਗਿਆ, ਮੁੰਡਾ ਗਿਆ। ਉਧਰਲੇ ਪਾਸੇ ਸੈਵਨ ਤੇ ਸੰਦੀਪ ਕਹਿੰਦੇ ਇੱਕ ਜੋ ਹੋਰ ਲੱਗ ਗਿਆ ਤੇ ਆਪਾਂ 1000 ਇੱਕ ਫਤਾਹਪੁਰੀਏ ਨੂੰ ਦੇਣਾ,
ਫਤਾਹਪੁਰੀਏ ਨੂੰ ਦੇ ਦੇਣਾ। ਲੋ ਚੱਕਾਂ ਦਾ ਗੁਲਜ਼ਾਰੀ ਖੇਡ ਮੈਦਾਨ ਦੇ ਰੇਡ ਪਾਉਣ ਨੂੰ ਵਧਿਆ ਹੋਇਆ ਹੈ। ਚਾਰ ਤਿਆਰ ਨੇ।
ਆ ਕੌਣ ਹੈ?
ਇਹ ਟਾਰਜਨ ਹੈ, ਇਹਦਾ ਗੁਰਦਿੱਤ ਨਾਮ ਹੈ। ਇਹਨੇ ਕੈਨੇਡਾ ਦਾ ਕਹਿੰਦੇ ਸਰੀ ਖੇਡ ਮੈਦਾਨ ਹਿਲਾ ਕੇ ਰੱਖਿਆ,
ਇਹਨੇ ਸਰੀ ਦਾ ਬੈਲ ਸੈਂਟਰ ਹਿਲਾ ਕੇ ਰੱਖਿਆ। ਇਹ ਇੰਗਲੈਂਡ ਖੇਡਿਆ, ਆਸਟ੍ਰੇਲੀਆ ਖੇਡਿਆ, ਵੀਜ਼ੇ ਲੱਗਣ ਨੂੰ ਮੈਨੂੰ ਲੱਗਦਾ ਵੀ ਥਾਂ ਪਾਸਪੋਰਟ ਤੇ ਹੁਣ ਘੱਟ ਹੀ ਹੈ। ਆਹ ਸਾਹਮਣੇ ਇਧਰਲੇ ਪਾਸੇ ਹੇ ਬੱਲੇ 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 ਬੱਲੇ, ਆਹ ਕਿਸ਼ਨ ਗੜੀਆਂ ਨੇ ਜਫੇ ਦਾ ਕਿਨੂੰ ਕਿਨੂੰ ਸਵਾਦ ਆਇਆ, ਕੋਈ ਠੋਕੋਗਾ ਤਾੜੀ।
ਇਹ ਕਹਿੰਦੇ ਨੀਟੂ ਕੰਗ ਉਹਨਾਂ ਦਾ ਚਹੇਤਾ। ਆਹ ਤੱਕ ਦੇ ਖੇਡ ਮੈਦਾਨ 'ਚ ਹੇ ਜੀਵਨ ਫੇਰ ਤੇ ਟੱਕਰ ਕਿਹਦੇ ਨਾਲ ਹੈ? ਟੱਕਰ ਰਾਜਸਥਾਨ ਵਾਲੇ ਸੁਖਮਨ ਦੇ ਨਾਲ ਹੈ। ਆਹ ਟੱਕਰ ਕਹਿੰਦੇ ਰਾਜਸਥਾਨ ਵਾਲੇ ਸੁਖਮਨ ਦੇ ਨਾਲ।
ਵੀਰ ਤੇ ਸਿਮਰਤ ਉਹਨਾਂ ਨੇ ਵੀ ਕੀਤਾ ਹੈ, ਉਹ ਵੀ ਬਾਬਾ ਮਰਾਣਾ ਜੀ ਦੇ ਚਰਨ ਸੇਵਕ ਹੈ। ਮੈਂ ਅੱਜ ਗੱਲ ਕਰਦਾ ਸੀ, ਅਮਰਤਾ ਜਿੱਡਾ ਵੱਡਾ ਹੱਲਾ ਆਇਆ ਨਾ, ਇਹ ਤਾਂ ਬਾਬਾ ਮਰਾਣਾ ਜੀ ਨੇ ਰੱਖ ਲਿਆ, ਦੋਹਰਾ ਜਨਮ ਦੇ ਦਿੱਤਾ ਹੈ, ਕਿਉਂਕਿ ਮਹਾਂਪੁਰਸ਼ਾਂ ਦੇ ਚਰਨ ਸੇਵਕ ਹੈ, ਲੰਮੇ ਸਮੇਂ ਤੋਂ ਸੇਵਾ ਕਰਦੇ ਆ ਸਾਡੇ ਵੀਰ ਅਮਰ ਤੇ ਸਿਮਰਤ ਹੋਣੀ। ਆਪਾਂ ਨੇ ਵੀ ਦੋਸਤ ਦੇ ਵੱਡੇ ਮਾਨ ਸਨਮਾਨ ਸੈਮਨ ਭਰਾ ਨੇ ਪੁੱਜਦਾ ਕਰ ਦਿੱਤੇ ਆ, ਪਰ ਦੁੱਲਾ ਖੇਡ ਮੈਦਾਨ ਦੇ ਕਬੱਡੀ ਕਬੱਡੀ ਕਰਦਾ ਹੈ।
ਲਓ ਗੱਗੋ ਬੂਹੇ ਪਿੰਡ ਵਾਲਾ ਦੁੱਲਾ ਕਿ ਰਾਹ ਦੇ ਵਿੱਚ ਬੈਠੀ ਨਹੀਂ ਜਾਣ ਕੇ ਤੁੱਲਿਆ ਵੇ ਟੋਕਰਾ ਚਕਾ ਦੀ ਆਣ ਕੇ, ਟੋਕਰੇ 'ਚ ਭਾਰ ਨਹੀਂ ਉਹ ਹੈਗਾ ਸਖਣਾ, ਚੱਕਿਆ ਨਹੀਂ ਜਾਂਦਾ ਵੇ ਚਕਾ ਦੇ ਮੱਖਣਾ, ਜੱਗ ਤੋਂ ਜਾਵੇਗਾ ਜਵਾਨੀ ਮਾਰ ਕੇ, ਤੁੱਲਿਆ ਵੇ ਟੋਕਰਾ ਚਕਾ ਦੀ ਆਣ ਕੇ। ਕਹਿੰਦੇ ਬਗੀਚਾ ਸਿੰਘ ਕੋਸ਼ਰ ਦੇ ਨਾਲ ਹੈ, ਉਹ ਵੀ ਵਿਸ਼ੇਸ਼ ਤੌਰ ਤੇ ਪੁੱਜੇ।
ਔਰ ਸਾਹਮਣੇ ਸਾਰੇ ਵੀਰਾਂ ਦਾ ਦਿਲ ਦੀ ਗਹਿਰਾਈਓਂ ਧੰਨਵਾਦ ਹੈ। ਉਧਰ ਅਮਰਤ ਉਹਨਾਂ ਦੇ ਨਾਲ ਪਿਆਰ ਹੈ ਸਾਹਬ, ਸਾਡੇ ਆੜ੍ਹਤੀਆ ਸਾਹਿਬ ਬੀਜੇਪੀ ਦੇ ਵੱਡੇ ਲੀਡਰ ਨੇ, ਮੈਨੂੰ ਲੱਗਦਾ ਵੀ ਇਲੈਕਸ਼ਨ ਚੱਲ ਰਹੀ ਹੈ, ਵੱਡਾ ਰੁਝੇਵਾਂ ਭਰਾ ਨੂੰ, ਉਹ ਵੀ ਕਬੱਡੀ ਦਾ ਨਹੀਂ ਤੇ ਜ਼ਰੂਰ ਆਨੰਦ ਮਾਣਦਾ, ਲਾਈਵ ਜ਼ਰੂਰ ਤੱਕਦੇ ਹੋਣੇ ਸਾਡੇ ਭਰਾ। ਆਹ ਸਾਹਮਣੇ ਅਗਲੀ
ਰਾਜੂ ਝੂਲ ਝੂਲ ਕੇ ਤੁਰਦਾ ਵੇ ਤੈਨੂੰ ਨਸ਼ਾ ਜਵਾਨੀ ਦਾ, ਝੂਲ ਝੂਲ ਕੇ ਤੁਰਦਾ ਤੈਨੂੰ ਨਸ਼ਾ ਜਵਾਨੀ ਦਾ। 16 ਵਾਲਿਆ ਮੁਬਾਰਕਬਾਦ ਹੈ, ਕਹਿੰਦੇ ਬਹਿਰੀਨ ਦਾ ਵੀਜ਼ਾ ਲਵਾਦਾ ਸਾਡੇ ਭਰਾ ਗਿੰਦੇ ਢਿੱਲੋਂ ਦੀਵਾਨਪੁਰੀਏ ਫਰਾਂਸ ਵਾਲੇ ਨੇ, ਮਲਕੀਤ ਕਬੈਤ ਹੋਣਾ ਨੇ। ਭਰਾ ਤੱਕ ਦੇ ਖੇਡ ਮੈਦਾਨ 'ਚ ਗੱਭਰੂ ਕਹਿੰਦੇ ਕਟੋਰੇ ਪਿੰਡ ਵਾਲਾ,
ਸ਼ੇਰਾ ਲਾਹੌਰੀ ਮੱਲ ਵਾਲਾ।
ਆਹ ਤੱਕ ਦੇ ਖੇਡ ਮੈਦਾਨ 'ਚ ਕਹਿੰਦੇ ਕਰਨ ਰਾਜਸਥਾਨੀ। ਇੱਕ ਸਾਈਡ ਤੇ ਟੀਮ ਕਹਿੰਦੇ ਵੱਡੇ ਪ੍ਰਮੋਟਰ ਬਿੱਲੇ ਗਿੱਲ ਦੀਨੇ ਵਾਲੀ ਦੀ ਖੇਡਦੀ ਹੈ, ਜਿਹਨੇ ਤਾਬੇ ਨੂੰ ਕਹਿੰਦੇ ਟਰੈਕਟਰ ਦਿੱਤਾ। ਇੱਕ ਸਾਈਡ ਤੇ ਟੀਮ ਗੋਪੀ ਭਰਾ ਦੀ ਹੈ। ਆਹ ਤੱਕ ਦੇ ਕਹਿੰਦੇ ਗੱਭਰੂ ਨੇ ਪੱਟੀ ਹੋਈ ਖੁੱਚ, ਪੱਟੀ ਹੋਈ ਖੁੱਚ, ਇਹਦਾ ਜੌੜਾ ਪਿੰਡ ਹੈ, ਦੁਨੀਆ ਹੈਰੀ ਹੈਰੀ ਕਹਿੰਦੀ ਹੈ, ਇਹਦਾ ਜੌੜਾ ਪਿੰਡ ਹੈ, ਆਹ ਦੁਨੀਆ ਹੈਰੀ ਹੈਰੀ ਕਹਿੰਦੀ ਹੈ।
ਹੈਰੀ ਨੇ ਕਹਿੰਦੇ ਚੱਕੇ ਜਾਮ ਕਰ ਦਿੱਤੇ ਕਿ ਸੁਭਾਅ ਨਾਲ ਕਬੱਡੀਆਂ ਪਾਉਂਦਾ, ਕਿਸੇ ਨਾਲ ਲੜਦਾ ਨਹੀਂ, ਕਿਸੇ ਨਾਲ ਝਗੜਦਾ ਨਹੀਂ, ਬੜੇ ਸ਼ਾਂਤ ਸੁਭਾਅ ਨਾਲ ਕਬੱਡੀਆਂ ਪਾਉਂਦਾ ਮੇਰੇ ਪੰਜਾਬੀ ਵੀਰੋ ਖੇਡ ਮੈਦਾਨ ਦੇ ਵਿੱਚ। ਮੈਂ ਆ ਪੁੱਤ ਪੰਜਾਬੀ ਮਾਂ ਦਾ, ਸਿੱਕਾ ਚੱਲਦਾ ਮੇਰੇ ਨਾਂ ਦਾ, ਹੁਣ ਤਾਰੀਫਾਂ ਨੇ ਬੜੀਆਂ, ਮਾੜੇ ਕੰਮ ਕਦੇ ਨਾ ਕੀਤੇ ਤਾਈਓ ਗੁੱਡੀਆਂ ਨੇ ਚੜੀਆਂ। ਆਹ ਸਾਹਮਣੇ ਇਧਰਲੇ ਪਾਸੇ ਗੁਰਲਾਲ ਭਾਰੀ ਸਰੀਰ ਦੇ ਵਿੱਚ ਲਾ ਲਾ।
ਕਹਿੰਦੇ 2021 ਦਾ ਸਾਲ ਸੀ ਆਹ ਜੋੜ ਮੇਲੇ ਤੇ ਜੋਬਨ ਕੈਨੇਡਾ ਵਾਲਾ ਨੇ, ਜੋਬਨ ਕੈਨੇਡਾ ਵਾਲੇ ਨੇ ਕਹਿੰਦੇ ਸਾਡੇ ਭਾਈ ਭਗਵੰਤ ਸਿੰਘ ਜੀ ਭਗਵਾਨ, ਬਗੀਚਾ ਸਿੰਘ ਜੀ ਕਮਿਸ਼ਨਰ, ਗੁਰਚੇਤ ਸਿੰਘ ਜੀ ਦਿਮੜੀ ਨੂੰ ਕਹਿੰਦੇ ਸੋਨੇ ਦੀਆਂ ਮੁੰਦਰੀਆਂ ਨਾਲ ਸਨਮਾਨ ਕੀਤਾ ਹੈ। ਆਉਣ ਵਾਲੇ ਸਮੇਂ 'ਚ ਕਹਿੰਦਾ ਸੋਨੇ ਦੇ ਕੈਂਠੇ ਇਹ ਕਹਿੰਦੇ ਕਵੀਸ਼ਰੀ ਜਥੇ ਨੂੰ ਪਾਵਾਂਗੇ, ਪਾ ਕੇ ਵੱਡਾ ਮਾਨ ਸਨਮਾਨ। ਸਾਡੇ ਤੇ ਧੰਨਵਾਦ ਹੈ। ਮੁੰਦਰੀਆਂ ਨਾਲ ਸਨਮਾਨ ਗੁਰਪ੍ਰਤਾਪ ਦੇ ਜਥੇ ਦਾ ਵੀ ਹੋਇਆ ਹੈ। ਉਹ ਤੱਕ ਦੇ ਖੇਡ ਮੈਦਾਨ 'ਚ ਜੀਵਨ
ਪ੍ਰਤਾਪਪੁਰੀਆ ਤਾੜੀਆਂ ਕਿਸੇ ਕਾਮਾਂ ਵੱਜੀਆਂ 1000 ਹੈ। ਸੈਵਨ ਹੋਣੀ ਵੀਰ ਨਿਸ਼ਾਨ ਹੋਣੀ।
ਨੰਬਰਦਾਰ ਰਾਣੀ ਵਾਲਾ ਕੈਨੇਡਾ ਵਾਲਾ ਲਾਈਵ ਨਜ਼ਰਾਂ ਤੱਕੀ ਫਿਰਦਾ। ਆਹ ਲਾਈਵ ਨਜ਼ਰਾਂ ਪਰ ਆਹ ਕੌਣ ਓਏ, ਆਹ ਕੌਣ ਓਏ, ਆਹ ਕੌਣ ਓ ਚੰਦਰਾ, ਆਹ ਕੌਣ ਆ ਗਿਆ ਓਏ, ਓਏ ਆਹ ਕੌਣ ਆ ਗਿਆ? ਤੇ 32 ਬੋਰ ਦੇ, ਆਹ 32 ਬੋਰ ਦੇ ਫਾਇਰ ਵਾਂਗੂ ਸਿੱਧਾ ਹਿੱਕ 'ਚ ਵੱਜਾ। ਇਹ ਤਾਂ 32 ਬੋਰ ਦੇ ਫਾਇਰ ਵਾਂਗੂ
ਵੀਰ ਲਓ ਦੁੱਲਾ ਖੇਡ ਮੈਦਾਨ ਦੇ ਕਬੱਡੀ ਕਬੱਡੀ ਕਰਦਾ ਮੇਰੇ ਪੰਜਾਬੀ ਵੀਰੋ। ਦੁੱਲੇ ਦੀ ਰੇਡ ਹੈ, ਗੱਗੂ ਭੇ ਦੀ ਧਰਤੀ ਹੈ। ਖੇਡ ਮੈਦਾਨ ਦੇ ਵਿੱਚ ਸਾਹਮਣੇ ਦੁੱਲਾ ਜਿਵੇਂ ਸ਼ੇਰ ਫਿਰੇ।
ਸੁਪੁੱਤਰ ਹੈ ਗੁਰਸੇਵਕ ਜੂਏ ਡਬਈ ਤੇ ਗੁਰਲਾਲ ਸਾਡਾ ਜੂਏ ਡਬਈ।
ਲਾਸਟ ਦੋ ਦੋ ਕਬੱਡੀਆਂ ਦਾ ਇਸ਼ਾਰਾ ਹੋ ਗਿਆ। ਹੁਣ ਮਾਇਆ ਲਾ ਲਓ ਜਿਹਨੇ ਲਾਉਣੀ ਹੈ। ਗੁਲਜਾਰੀ ਚੱਕ ਸਿਕੰਦਰ ਦੀ ਧਰਤੀ ਦਾ ਖੇਡ ਮੈਦਾਨ ਲਈ ਕਬੱਡੀ ਕਬੱਡੀ ਕਰਦਾ ਹੈ। ਸੁੱਗੇ ਪਿੰਡ ਦਾ ਟਾਵਰ ਕਰਦਾ ਹੈ ਵੱਡੀ ਕੋਸ਼ਿਸ਼ ਮੇਰੇ ਪੰਜਾਬੀ ਵੀਰੋ। ਤੇ ਪੁਆਇੰਟ ਕਹਿੰਦੇ ਜਾਫੀ ਦੇ ਖਾਤੇ 'ਚ ਮਲਕੀਤ ਚੀਮਾ ਸਾਹਿਬ ਕਹਿੰਦੇ ਆ 7 ਸੇਵਕ ਭਗਵਾਨਪੁਰੀਆ ਸੰਦੀਪ ਬੁੱਟਰ ਨਾਲ ਬਗੀਚਾ ਇਟਲੀ ਤੇ ਨਾਲ ਹੈਪੀ ਸੋ ਆਪਣੇ ਸਾਰੇ ਘਰ ਦੇ ਹੀ ਹੈ ਮਾਇਆ ਦੇ ਕੇ ਜਾਣਗੇ। ਆਹ ਸਾਹਮਣੇ ਮੈਚ ਦੇ ਪੁਆਇੰਟ ਸੁਣ ਕੇ ਤੁਰਿਆ 1000 ਰੁਪਈਆ। ਆਹ ਗੋਪੀ ਵੀ ਕਹਿੰਦੇ ਗਵਾਂਢ ਪਿੰਡ ਹੈ, ਸੁਣਦਾ ਹੋਣਾ ਵੀ ਰੌਣਕਾਂ ਵੱਡੀਆਂ ਲੱਗੀਆਂ ਹੋਈਆਂ।
ਉਧਰ ਇੱਕੋ ਫੈਸਲਾ ਹੈਗਾ ਵੀ ਜਿਹੜਾ ਟਾਵਰ ਵਾਲਾ ਟੱਚ ਸੀ ਉਹ ਪੁਆਇੰਟ ਕਹਿੰਦੇ ਗੁਲਜ਼ਾਰੀ ਚੱਕਾਂ ਵਾਲੇ ਦਾ ਹੈ। ਉਹ ਪੁਆਇੰਟ ਕਹਿੰਦੇ ਚੱਕਾਂ ਵਾਲੇ ਤੇ ਵਲਟੋਹਾ ਜੀ।
ਹਾਂਜੀ, ਪੁਆਇੰਟਾਂ ਦਾ ਲੇਖਾ ਜੋਖਾ ਦੇ ਦਈਏ, ਕਿੰਨੇ ਕਿੰਨੇ ਪੁਆਇੰਟ ਕਿਹੜੀ ਟੀਮ ਦੇ, ਕਿੰਨੇ ਪੁਆਇੰਟ ਕਿਹੜੀ ਟੀਮ ਦੇ ਹੈ। ਦੋਵਾਂ ਟੀਮਾਂ ਦੇ ਪੁਆਇੰਟਾਂ ਦਾ ਲੇਖਾ ਜੋਖਾ ਦੇ ਦਈਏ। ਮਨਦੀਪ ਸਿੰਘ ਜੀ ਮੈਂਬਰ ਸਾਹਿਬ, ਬਹੁਤ ਵੱਡੇ ਮਾਣ ਪਿਆਰੇ ਛੋਟੇ ਵੀਰ ਵੱਲੋਂ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ।
ਜਿਹੜਾ ਪੁਆਇੰਟਾਂ ਦਾ ਲੇਖਾ ਜੋਖਾ ਤੇਜਾ ਸਿੰਘ ਵਾਲੇ ਦੀ ਟੀਮ ਦੇ ਪੁਆਇੰਟ ਆ ਜੀ 35 ਤੇ ਬਹਾਦਰ ਬਾਬਾ ਬਿਧੀ ਚੰਦ ਸੁਰ ਸਿੰਘ ਦੇ ਪੁਆਇੰਟ ਆ ਜੀ 43.5। ਅੱਜ ਦਾ ਮੈਚ ਟਾਵਰ ਸੁੱਗੇ ਵਾਲੇ ਦੀ ਟੀਮ ਬਹਾਦਰ ਬਾਬਾ ਬਿਧੀ ਚੰਦ ਜੀ ਸਪੋਰਟਸ ਕਲੱਬ ਸੁਰ ਸਿੰਘ ਦੀ ਟੀਮ ਹੋ ਰਹੀ ਹੈ। ਆਪਾਂ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦੇ ਹਾਂ। ਦੇਸਾ ਸਾਡਾ ਵੀਰ ਹਰਜਿੰਦਰ ਪੰਜਾਬ ਰਾਜ ਬਿਜਲੀ ਬੋਰਡ ਕਮਿਸ਼ਨਰ ਬਗੀਚਾ ਸਿੰਘ ਜੀ ਸੁਰ ਸਿੰਘ ਕਾਰਯੋਗ ਸੋਨੀ ਛੰਨਾ ਵਾਲੇ ਭਰਾ ਦਾ ਧੰਨਵਾਦ, ਅਫੀਸ਼ੀਅਲਾਂ ਦਾ ਧੰਨਵਾਦ, ਤਸਵੀਰੇ ਪੰਜਾਬ ਟੀਵੀ ਵਾਲੇ ਭਰਾ ਦਾ ਧੰਨਵਾਦ।
ਹਾਂਜੀ, ਆਹ ਸਨਮਾਨ ਮੈਨੂੰ ਦੱਸੋ ਵੀ ਕਿਹਦੇ ਕਿਹਦੇ।